ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਸਟਾਰਟ ਕਰ ਰਹੇ ਹਾਂ ਸਾਡੀ ਕਲਾਸ, ਓਕੇ। ਤੇ ਇਹ ਆਪਣੇ ਨਵੇਂ ਬੈਚ ਸਟਾਰਟ ਹੋਏ ਹੋਏ ਨੇ, ਤੇ ਇਹ ਜਿਹੜੇ ਵੀ ਬੱਚੇ ਨੇ ਆਫਲਾਈਨ ਬੈਚ ਸਟਾਰਟ ਕਰ ਆਫਲਾਈਨ ਬੈਚ ਲੈਣਾ, ਇਸ ਨੰਬਰਾਂ ਤੇ ਕਾਲ ਕਰਕੇ ਤੁਸੀਂ ਬੈਚ ਬਾਰੇ ਜਾਣਕਾਰੀ ਲੈ ਸਕਦੇ ਹੋ, ਓਕੇ। ਪਟਿਆਲੇ ਦੇ ਵਿੱਚ ਯੂਨੀਵਰਸਿਟੀ ਤੋਂ, ਯੂਨੀਵਰਸਿਟੀ ਦੇ ਬਿਲਕੁਲ ਨਾਲ ਇਹ ਆਪਣੀ ਨਵੀਂ ਅਕੈਡਮੀ ਓਪਨ ਕਰੀ ਹੈ, ਬ੍ਰਾਂਚ ਓਪਨ ਕਰੀ ਹੈ Pratap Academy ਨੇ। ਤਾਂ ਉੱਥੇ ਤੁਸੀਂ ਆਫਲਾਈਨ ਕੋਚਿੰਗ ਲੈ ਸਕਦੇ ਹੋ। ਜਿਹੜੇ ਬੱਚਿਆਂ ਨੇ ਕਮੈਂਟ 'ਚ ਕਿਹਾ ਸੀ ਕਿ ਮੈਡਮ ਜੀ ਗੱਲ ਕਰਨੀ ਜਾਂ ਕੋਈ ਵੀ ਪ੍ਰੋਬਲਮ ਆ ਬੇਟੇ ਤੁਹਾਨੂੰ, ਹਨਾ, ਤੁਸੀਂ ਇਸ ਦੋਵੇਂ ਨੰਬਰਾਂ ਤੇ ਦੋ ਜੂਨ ਤੋਂ ਬਾਅਦ, ਓਕੇ, ਦੋ ਜੂਨ ਤੋਂ ਬਾਅਦ ਕਿਸੇ ਵੀ ਟਾਈਮ ਇਹਨਾਂ ਤੇ ਕਾਲ ਕਰਕੇ ਗੱਲ ਕਰ ਸਕਦੇ ਹੋ, ਜੋ ਵੀ ਕੋਈ ਪ੍ਰੋਬਲਮ ਚੱਲ ਰਹੀ ਹੈ ਜਾਂ ਕੋਈ ਮਤਲਬ ਪੰਜਾਬੀ 'ਚ ਕੋਈ ਡਾਊਟ ਆ, ਪੰਜਾਬ ਜੀਕੇ 'ਚ ਕੋਈ ਡਾਊਟ ਆ, ਓਕੇ। ਇਹ ਟੈਲੀਗ੍ਰਾਮ ਆ, ਆਪਣੀਆਂ ਕਲਾਸਾਂ ਦੀ ਪੀਡੀਐਫ ਤੁਹਾਨੂੰ ਟੈਲੀਗ੍ਰਾਮ ਤੇ ਮਿਲੂਗੀ। ਬਾਕੀ ਇਹ ਇੰਸਟਾਗ੍ਰਾਮ ਤੇ ਇਹ ਜਿਨ੍ਹਾਂ ਨੇ ਲਾਈਵ ਕਲਾਸ ਲਾਉਣੀ ਆ, ਠੀਕ ਆ, ਲਾਈਵ ਕਲਾਸ ਦੇ ਵਿੱਚ ਵੀ ਆਪਾਂ ਹੀ ਪੰਜਾਬੀ ਕਰਵਾਵਾਂਗੇ, ਪੇਪਰ ਵਨ ਵੀ ਆਪਾਂ ਕਰਵਾਵਾਂਗੇ, ਮੌਕ ਟੈਸਟ ਵੀ ਹੋਇਆ ਕਰਨਗੇ। ਤਾਂ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਲਾਈਵ ਕਲਾਸ ਆ ਜਿਹੜੀ ਬਾਰਾਂ ਘੰਟੇ ਤੱਕ ਰਹਿੰਦੀ ਆ। ਆਪਦੇ ਨੋਟਸ ਬਣਾ ਕੇ ਰਿਵੀਜ਼ਨ ਕਰੋ, ਸਾਢੇ ਤਿੰਨ ਸੌ ਰੁਪਏ ਵੇਖੋ ਬਹੁਤ ਨਾਰਮਲ ਪ੍ਰਾਈਸ ਆ। ਬਾਕੀ ਜਿਨ੍ਹਾਂ ਨੇ ਲਾਈਵ ਕਲਾਸ ਵੀ ਲੈਣੀ ਆ, ਨਾਲ ਕਲਾਸਾਂ ਕੀ ਇੱਕ ਸਾਲ ਲਈ ਰਿਕਾਰਡ ਵੀ ਰਹਿਣ, ਤਾਂ ਉਹ ਹੈਗਾ ਤੁਹਾਡਾ ਬੱਤੀ ਸੌ ਦੇ ਵਿੱਚ ਡਿਸਕਾਊਂਟ ਲਾ ਕੇ ਤੀਹ ਪਰਸੈਂਟ ਡਿਸਕਾਊਂਟ ਚੱਲਦਾ, ਇਹ ਕੂਪਨ ਆ। ਕੋਈ ਹੋਰ ਚੀਜ਼ ਦੀ ਤੁਹਾਨੂੰ ਕੋਈ ਇਨਕੁਆਰੀ ਆ ਤਾਂ ਇਹ ਨੰਬਰਾਂ ਤੇ ਕਾਲ ਕਰਕੇ ਪੁੱਛ ਸਕਦੇ ਹੋ। ਆਫਲਾਈਨ ਦੇ ਵਿੱਚ ਮੋਸਟ welcome, ਜਿਹੜੇ ਬੱਚਿਆਂ ਨੇ ਆਉਣਾ ਤਾਂ ਆਫਲਾਈਨ ਆਪਣੇ ਸਟਾਰਟ ਹੋ ਰਹੇ ਨੇ ਪਟਿਆਲੇ ਦੇ ਵਿੱਚ। ਅੱਜ ਦਾ ਸਾਡੀ ਜਿਹੜੀ ਕਲਾਸ ਦਾ ਟੌਪਿਕ ਹੈਗਾ ਜੋ ਆਪਾਂ ਕਰ ਰਹੇ ਹਾਂ, ਤਾਂ ਤੁਸੀਂ ਦੇਖਿਆ ਇੱਕ ਆਉਂਦਾ ਤੁਹਾਡੇ ਕਿ ਇਹ ਅਖਾਣ ਆ ਜਾਂ ਮੁਹਾਵਰਾ, ਕਿ ਉਹ ਆਪਾਂ ਨੂੰ ਦੇ ਦਿੰਦੇ ਨੇ ਕਿ ਇਹਨਾਂ ਦੇ ਵਿੱਚੋਂ ਪਛਾਣ ਕਰੋ ਇਹ ਅਖਾਣ ਆ ਜਾਂ ਮੁਹਾਵਰਾ, ਓਕੇ। ਅੱਜ ਆਪਾਂ ਉਹ ਚੀਜ਼ ਨੂੰ ਸਿੱਖਦੇ ਹਾਂ, ਠੀਕ ਆ। ਪਹਿਲਾਂ ਵੀਡੀਓ ਰੋਕ ਕੇ ਆਨਸਰ ਕਰੋ, ਓਕੇ। ਹਰਾ ਦੁਪੱਟਾ ਲਾਲ ਕਿਨਾਰੀ, ਟੁੱਟ ਜਾਣੇ ਨੇ ਇੱਟ ਮਾਰੀ, ਮਿੱਡੀਆਂ ਨਾਸਾਂ ਥੋਬੜ ਮੂੰਹ, ਮੈਂ ਕੀ ਜਾਣਾ ਹੇਠਾਂ ਬੈਠੀ ਤੂੰ, ਓਕੇ। ਇਹ ਜੋ ਵੀ ਆਪਾਂ ਇਹ ਚੀਜ਼ਾਂ ਚੱਕੀਆਂ ਹੋਈਆਂ ਨੇ, ਇਹ ਜਿਹੜੀਆਂ ਲਾਈਨਾਂ ਚੱਕੀਆਂ ਹੋਈਆਂ, ਇਹ ਬੁੱਕ ਹੈਗੀ ਆ ਤੁਹਾਡੀ ਲੋਕ ਕਾਵਿ ਦੀ ਸੰਰਚਨਾ, ਠੀਕ ਆ। ਤੇ ਇਹ ਡਾਕਟਰ ਨਾਹਰ ਦੀ ਬੁੱਕ ਸੀਗੀ ਤੇ ਡਾਕਟਰ ਨਾਹਰ ਸੀਗੇ ਦੁਆਬੇ ਤੋਂ, ਮਤਲਬ ਦੁਆਬੀ ਸੀ ਤੇ ਕੰਮ ਕਰਿਆ ਮਾਲਵੇ ਦੇ ਵਿੱਚ। ਤਾਂ ਇਹ ਫਿਰ ਇੱਕ ਉਪਬੋਲੀ ਵਾਲਾ, ਮਤਲਬ ਕੋਈ ਵੀ ਹੋਵੇ, ਚਾਹੇ ਪ੍ਰੋਫੈਸਰ ਹੋਵੇ, ਚਾਹੇ ਦੂਜੀ ਉਪਬੋਲੀ 'ਚ ਕੰਮ ਕਰਦਾ, ਥੋੜੀ ਲੈਂਗੁਏਜ 'ਚ ਪ੍ਰੋਬਲਮ ਆਉਂਦੀ ਆ, ਠੀਕ ਆ। ਅਸਲ ਦੇ ਵਿੱਚ ਰੀਅਲ ਮਾਲਵੇ ਦੇ ਵਿੱਚ ਇਹ ਕਿੱਦਾਂ ਦੇ ਆ? ਹਰਾ ਦੁਪੱਟਾ ਲਾਲ ਕਿਨਾਰੀ, ਟੁੱਟ ਜਾਣੇ ਨੇ ਹਿੜਕ ਮਾਰੀ, ਮਿੱਡੀਆਂ ਨਾਸਾਂ ਥੋਬੜ ਮੂੰਹ, ਮੈਨੂੰ ਕੀ ਪਤਾ ਬੈਠੀ ਤੂੰ। ਅਸਲ ਦੇ ਵਿੱਚ ਇਹ ਹੈ ਜਿਵੇਂ ਆਪਣੇ ਘਰੇ ਬੋਲਦੇ ਹੁੰਦੇ ਨੇ, ਠੀਕ ਆ। ਇਹ ਕੀ ਹੈ? ਇਹ ਅਖਾਣ ਆ, ਇਹ ਸਿਆਣਪ ਦੇ ਟੋਟੇ ਨੇ, ਇਹ ਬੁਝਾਰਤਾਂ ਨੇ ਜਾਂ ਇਹ ਮੁਹਾਵਰਾ, ਇਹ ਕੀ ਆ? ਹੁਣ ਆਪਾਂ ਅਖਾਣ ਤੇ ਮੁਹਾਵਰੇ ਦਾ ਪਿਛਲੀਆਂ ਕਲਾਸਾਂ 'ਚ ਬਹੁਤ ਕਰ ਲਏ, ਠੀਕ ਆ। ਇਹ ਜਿਹੜੇ ਬੱਚਿਆਂ ਨੇ ਪੀ ਵਾਈ ਕਿਊ ਦੇਖੇ ਹੋਣਗੇ, ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਪਛਾਣ ਕਰਨੀ ਆਉਂਦੀ ਆ। ਤਾਂ ਇਹ ਕੀ ਆ? ਹਰਾ ਦੁਪੱਟਾ ਲਾਲ ਕਿਨਾਰੀ, ਟੁੱਟ ਜਾਣੇ ਨੇ ਹਿੜਕ ਮਾਰੀ ਜਾਂ ਇੱਟ ਮਾਰੀ, ਜੋ ਵੀ ਹੈਗਾ, ਠੀਕ ਆ। ਤਾਂ ਇਹ ਕੀ ਆ? ਤੋਤੇ ਨੂੰ ਜੇ ਪੁੱਛ ਲੈਣੇ ਤਾਂ ਕੀ ਆਨਸਰ ਆ? ਇਹ ਹੈਗਾ ਤੋਤਾ। ਉਹ ਕਹਿੰਦਾ ਮਿੱਡੀਆਂ ਨਾਸਾਂ ਥੋਬੜ ਮੂੰਹ, ਮੈਨੂੰ ਕੀ ਪਤਾ ਬੈਠੀ ਤੂੰ, ਮੈਂ ਕੀ ਜਾਣਾ ਬੈਠੀ ਤੂੰ, ਹਨਾ, ਹੇਠਾਂ ਤੂੰ ਬੈਠੀ ਲਾਈਕ ਜੋ ਵੀ ਆ, ਹਨਾ। ਤਾਂ ਉਹ ਉਹਨੇ ਡੱਡ ਨੂੰ ਕਿਹਾ ਹੋਇਆ, ਠੀਕ ਆ। ਤਾਂ ਇਹ ਕੀ ਇਹ ਤੁਹਾਡੀ ਹੈਗੀ ਬੁਝਾਰਤ।
ਠੀਕ ਆ? ਤੇ ਆਨਸਰ ਇਹਦਾ ਮਤਲਬ ਆਨਸਰ ਤਾਂ ਨਹੀਂ ਪੁੱਛਣਗੇ ਪੇਪਰ ਵਾਲੇ, ਹਨਾ, ਉਹ ਹੁਣ ਤੁਸੀਂ ਨਵੋਦਿਆ ਦਾ ਪੇਪਰ ਦੇ ਨਹੀਂ ਰਹੇ, ਤਾਂ ਇਹਦੇ ਵਿੱਚ ਸਿਰਫ ਇਹ ਪੁੱਛਣ ਦਾ ਕਿ ਇਹ ਜਿਹੜਾ ਕਾਵਿ ਰੂਪ ਆ, ਕਿਸੇ ਵੀ ਲੇਖਕ ਨੇ ਜਾਂ ਕਿਸੇ ਵੀ ਸਾਡੇ ਕੀ ਮਤਲਬ ਸਾਡੇ ਵੱਡਿਆਂ ਨੇ ਕੋਈ ਵੀ ਚੀਜ਼ ਜਦੋਂ ਰਚਨਾ ਕੀਤੀ, ਉਹਨੂੰ ਕੋਈ ਨਾ ਕੋਈ ਰੂਪ ਦਿੱਤਾ। ਕਿਹੜਾ ਰੂਪ ਦਿੱਤਾ? ਉਹਨੂੰ ਅਖਾਣ ਦਾ ਰੂਪ ਦਿੱਤਾ, ਸਿਆਣਪ ਦੇ ਟੋਟਿਆਂ ਦਾ ਰੂਪ ਦਿੱਤਾ, ਬੁਝਾਰਤਾਂ ਦਿੱਤੀਆਂ ਜਾਂ ਮੁਹਾਵਰੇ ਦਿੱਤੇ ਨੇ। ਓਕੇ, ਇੱਕ ਵਾਰੀ ਆਪਾਂ ਕਲਾਸ ਕਰਦੇ ਹਾਂ, ਬਾਅਦ ਚ ਦੱਸਦੇ ਹਾਂ ਬੰਦ ਕਾਵਿ ਰੂਪ, ਖੁੱਲੇ ਕਾਵਿ ਰੂਪ ਕੀ ਹੁੰਦੇ ਨੇ। ਅਗਲਾ ਵੀਡੀਓ ਰੋਕ ਕੇ ਆਨਸਰ ਕਰੋ। ਇਹਦੇ ਵਿੱਚੋਂ ਵੀ ਇਹਦਾ ਰੂਪ ਦੱਸੋ, ਕਿਹੜਾ ਰੂਪ ਆ ਇਹਦੇ ਵਿੱਚੋਂ। ਉੱਠ ਤੇ ਚਣੇਂਦੀ ਏ, ਨਕੇਲ ਫੜੇਂਦਾ, ਤੇਰਾ ਕੀ ਲੱਗਦਾ, ਇਹਦਾ ਇਹਦਾ ਤਾਂ ਮੈਂ ਨਾਂ ਨਹੀਂ ਲੈਣਾ, ਮੇਰਾ ਨਾਂ ਆ ਜੀਆਂ। ਵੈਸੇ ਤਾਂ ਇਹਨੂੰ ਦੀਆਂ ਲਿਖਿਆ ਸੀ ਸਰ ਨੇ, ਬੈਠੇ ਤੇ ਜੱਜਾ ਆਉਣਾ ਸੀਗਾ। ਇਹਦੀ ਸੱਸ ਤੇ ਮੇਰੀ ਸੱਸ ਦੋਵੇਂ ਮਾਵਾਂ ਧੀਆਂ। ਓਕੇ, ਜਿਹੜੇ ਕਹਿੰਦੇ ਸੀ ਨਾ ਮੈਥ ਤੇ ਰੀਜਨਿੰਗ ਤਿਆਰ ਆ, ਦੱਸ ਪੁੱਤ ਕੀ ਬਲੱਡ ਰਿਲੇਸ਼ਨ ਇਹਨਾਂ ਦੇ ਵਿੱਚ, ਦੱਸੋ। ਇਹਦਾ ਆਨਸਰ ਹੁੰਦਾ ਅਖਾਣ, ਮੁਹਾਵਰੇ, ਬੁਝਾਰਤਾਂ ਜਾਂ ਬੋਲੀ, ਕੀ ਆ ਇਹ ਦੱਸੋ ਇਹਨਾਂ ਦੇ ਵਿੱਚੋਂ। ਇਹਦੇ ਵਿੱਚ ਸਿੱਧਾ ਪਾ ਦੇਣਗੇ ਪੇਪਰ ਦੇ ਵਿੱਚ ਪਿਛਲੇ ਮਤਲਬ। ਤੇ ਇਹਦੇ ਵਿੱਚ ਕੀ ਆ? ਉਹ ਕਹਿੰਦਾ ਉੱਠ ਤੇ ਚਣੇਂਦੀ ਏ ਕਿ ਜੋ ਵੀ ਇਹ ਤੇਰੇ ਕੋਲੇ ਖੜਾ ਹੋਇਆ, ਇਹ ਤੇਰਾ ਕੀ ਲੱਗਦਾ। ਉਹ ਕਹਿੰਦੇ ਕਿ ਸਾਡੇ ਰਿਸ਼ਤੇ ਦੇ ਵਿੱਚ ਨਾਮ ਨਹੀਂ ਲੈਤਾ ਜਾਂਦਾ, ਮਤਲਬ ਉਹਦਾ ਉਹ ਤੋਂ ਵੱਡਾ ਇਹ ਕਿ ਇਹਦਾ ਮੈਂ ਨਾਂ ਨਹੀਂ ਲੈਂਦੀ, ਬਟ ਜਿਹੜੀ ਇਹਦੀ ਸੱਸ ਆ, ਜੋ ਵੀ ਉਹਦੇ ਲਾਗੇ ਖੜਾ ਹੋਇਆ, ਉਹਦੀ ਸੱਸ ਤੇ ਮੇਰੀ ਸੱਸ ਦੋਵੇਂ ਆਪਸ ਵਿੱਚ ਦੀ ਮਾਵਾਂ ਧੀਆਂ ਨੇ। ਠੀਕ ਆ, ਕੀ ਲੱਗਿਆ? ਉਹ ਉਹ ਸੌ ਤੇ ਨੌ, ਸਹੁਰਾ ਤੇ ਨੂੰਹ, ਸਹੁਰਾ ਤੇ ਨੂੰਹ। ਠੀਕ ਆ, ਇਹਨਾਂ ਦੇ ਵਿੱਚ ਰਿਸ਼ਤਾ ਜੋ ਵੀ ਹੋਆ ਹਨਾ। ਤਾਂ ਇਹ ਕੀ ਆ? ਇਹ ਹੈਗੀ ਸੀ ਪੁੱਤ ਤੁਹਾਡੀ ਬੁਝਾਰਤ। ਓਕੇ, ਅਗਲਾ ਤੁਹਾਡਾ ਛੰਦ ਪਰਾਗੇ ਆਈਏ ਜਾਈਏ, ਛੰਦ ਪਰਾਗੇ ਰਹਿਣਾ, ਇੱਕ ਨੂੰ ਅਸੀਂ ਲੈ ਚੱਲੇ, ਇੱਕ ਸਾਕ ਹੋਰ ਲੈਣਾ। ਓਕੇ, ਇਹ ਇਹ ਜਿਹੜਾ ਰੂਪ ਆ, ਇਹਦੇ ਵਿੱਚ ਕਿਹੜੇ ਰੂਪ ਦੀ ਵਰਤੋਂ ਕੀਤੀ ਹੋਈ ਆ? ਠੀਕ ਆ, ਇੱਕ ਤਾਂ ਤੁਹਾਡਾ ਪੀਟੀ ਪਲੱਸ ਪੀ ਦਾ ਇੱਕ ਟ੍ਰੈਂਡ ਚੱਲਦਾ, ਜਿਵੇਂ ਹੁਣ ਮੰਨ ਲਓ ਉਹਨਾਂ ਨੇ ਦੋ ਹਜ਼ਾਰ ਤੇਈ ਜਾਂ ਦੋ ਹਜ਼ਾਰ ਚੌਵੀ ਦੇ ਵਿੱਚ ਐਕਸਾਈਜ਼ ਦੇ ਪੇਪਰ 'ਚ ਆਏ ਸੀ ਨਾ ਇੱਦਾਂ ਦਾ ਸਵਾਲ, ਇਹ ਆਏ ਹੋਣ, ਬਟ ਉਸ ਤੋਂ ਬਾਅਦ ਦੋ ਤੋਂ ਤਿੰਨ ਸਾਲਾਂ ਬਾਅਦ ਉਹ ਚੀਜ਼ਾਂ ਬਹੁਤ ਜ਼ਿਆਦਾ ਪੁੱਛਣ ਲੱਗ ਜਾਂਦੇ ਨੇ। ਠੀਕ ਆ, ਇਹ ਤੁਹਾਨੂੰ ਪੇਪਰ ਏ ਦੇ ਵਿੱਚ ਵੀ ਆਉਣਗੀਆਂ ਤੇ ਪੇਪਰ ਬੀ ਦੇ ਵਿੱਚ ਵੀ ਆਉਣਗੀਆਂ। ਠੀਕ ਆ, ਤਾਂ ਇਹ ਬਹੁਤ ਸੌਖੀਆਂ, ਇਹਨਾਂ ਦੀ ਪਛਾਣ ਕਰਨੀ ਬਹੁਤ ਸੌਖੀ ਆ। ਠੀਕ ਆ, ਵੈਸੇ ਵੀ ਬਈ ਆ ਸਾਡਾ ਕੀ ਸੱਭਿਆਚਾਰ ਆ, ਪਛਾਣ ਕਰਨੀ ਚਾਹੀਦੀ ਆ। ਕੱਲ੍ਹ ਨੂੰ ਤੁਹਾਨੂੰ ਅੱਗੇ ਜਾ ਕੇ ਤੁਹਾਡੇ ਜਵਾਕਾਂ ਨੇ ਪੁੱਛ ਲਿਆ ਕਿ ਬਾਅਦ ਚ ਕਹੋਗੇ ਸਾਨੂੰ ਤਾਂ ਇਕੱਲੇ ਕਰਨ ਔਜਲੇ ਦਾ ਹੀ ਪਤਾ ਕਿ ਕਿਹੜਾ ਇਹ ਦਲਜੀਤ ਦਾ ਗੀਤ ਆ, ਕਿਹੜਾ ਸਿੱਧੂ ਮੂਸੇਵਾਲੇ ਦਾ, ਕਿ ਆਹ ਚੀਜ਼ਾਂ ਨਹੀਂ ਪਤਾ। ਆਹ ਚੀਜ਼ਾਂ ਵੀ ਸਿੱਖਣੀਆਂ ਕਿ ਇਹਨਾਂ ਦੇ ਵਿੱਚ ਕਿਹੜਾ ਕਾਵਿ ਰੂਪ ਆ, ਇਹ ਅਖਾਣ ਆ, ਬੁਝਾਰਤਾਂ ਨੇ, ਸਿਆਣਪ ਦੇ ਟੋਟੇ ਨੇ ਜਾਂ ਕੋਈ ਵੀ ਨਹੀਂ। ਇਹਦਾ ਆਨਸਰ ਆਉਣਾ ਸੀ ਕੋਈ ਵੀ ਨਹੀਂ। ਓਕੇ, ਅੱਗੇ ਚਲੀਏ। ਹੁਣ ਦੇਖੋ ਇਹਦਾ ਆਨਸਰ ਕੋਈ ਵੀ ਨਹੀਂ ਤਾਂ ਫਿਰ ਹੈ ਕੀ? ਇਹ ਹੈਗੇ ਨੇ ਪੁੱਤ ਛੰਦ ਛੰਦ ਪਰਾਗੇ, ਇਹ ਆਨਸਰ ਆਉਣਾ ਸੀ ਇਹਦਾ। ਠੀਕ ਆ, ਇਹਦੇ ਵਿੱਚ ਇੱਕ ਚੀਜ਼ ਸਭ ਤੋਂ ਸੌਖਾ ਪਛਾਣ ਕਰਨੀ, ਜਦੋਂ ਵੀ ਇਹ ਕੌਣ ਸੁਣਾਉਂਦਾ, ਕੌਣ ਆ, ਕੌਣ ਗਾਉਂਦਾ ਇਹਨਾਂ ਨੂੰ, ਇਹਨਾਂ ਨੂੰ ਤਾਂ ਆਪਣੇ ਜਦੋਂ ਹੁਣ ਰਾਤ ਨੂੰ ਰੋਟੀ ਟੁੱਕ ਤੋਂ ਬਾਅਦ ਹਨਾ ਕਿ ਇਦਾਂ ਦੇ ਸਵਾਲ ਆਪਣੇ ਮਤਲਬ ਦਿਮਾਗ ਦੀ ਪ੍ਰੈਕਟਿਸ ਕਰਨ ਵਾਸਤੇ ਆਪਣੇ ਮੰਮੀ ਡੈਡੀ ਜਾਂ ਆਪਣੀ ਦਾਦੀ ਆਪਾਂ ਨੂੰ ਸੁਣਾਉਂਦੇ ਰਹਿੰਦੇ ਨੇ। ਇਹਨਾਂ ਨੂੰ ਕੌਣ ਸੁਣਾਉਂਦਾ? ਇਹ ਮੈਰਿਜ ਦੇ ਟਾਈਮ ਤੇ, ਵਿਆਹ ਵਾਲੇ ਟਾਈਮ ਹੀ ਗਾਏ ਜਾਂਦੇ ਨੇ। ਇਹ ਲੋਹੜੀ ਦੇ ਗੀਤ ਲੋਹੜੀ ਵਿੱਚ ਤੇ ਨਹੀਂ ਬਹਿ ਕੇ ਗਾਉਣ ਗਾ ਸਕਦੇ, ਇਹ ਸਿਰਫ ਮੈਰਿਜ ਦੇ ਟਾਈਮ ਤੇ ਹੀ ਗਾਏ ਜਾਣਗੇ। ਤੇ ਉਹ ਇਹ ਲਾੜਾ ਜਿਹੜਾ ਵੀ ਵਿਆਹੁਣ ਆਇਆ ਹੋਇਆ ਹਨਾ, ਬਰਾਤ ਨਾਲ ਲਾੜਾ ਜੋ ਵੀ ਆਇਆ, ਉਹ ਆਪਦੀਆਂ ਸਾਲੀਆਂ ਨੂੰ ਸੁਣਾਉਂਦਾ।
ਉਹ ਆਵਦੀ ਸਾਲੀਆਂ ਨੂੰ ਕਹਿੰਦਾ ਕਿ ਇੱਕ ਨੂੰ ਤਾਂ ਮੈਂ ਵਿਆਹ ਕੇ ਲੈ ਕੇ ਚੱਲਿਆ, ਇੱਕ ਦਾ ਸਾਕ ਮੈਂ ਹੋਰ ਲੈ ਜਾਣਾ, ਠੀਕ ਆ। ਤਾਂ ਕਹਿਣਗੇ ਛੰਦ ਪਰਾਗੇ ਕੌਣ ਕਿਹੜੇ ਟਾਈਮ ਤੇ ਗਾਏ ਜਾਂਦੇ ਨੇ? ਮੈਰਿਜ ਦੇ ਟਾਈਮ ਤੇ, ਵਿਆਹ ਦੇ ਟਾਈਮ ਤੇ ਗਾਏ ਜਾਂਦੇ ਨੇ। ਕੌਣ ਸੁਣਾਉਂਦਾ? ਕੌਣ ਸੁਣਾਉਂਦਾ? ਲਾੜਾ ਸੁਣਾਉਂਦਾ। ਕੌਣ ਸੁਣਦਾ? ਸਾਲੀਆਂ ਸੁਣਦੀਆਂ ਨੇ, ਠੀਕ ਆ। ਉਹ ਕਿਸੇ ਨੂੰ ਹੋਰ ਨਹੀਂ ਸੁਣਾਊਗਾ, ਆਵਦੀ ਸੱਸ ਨੂੰ, ਸਹੁਰੇ ਨੂੰ, ਕਿਸੇ ਨੂੰ ਨਹੀਂ ਸੁਣਾਊਗਾ, ਠੀਕ ਆ। ਤੂੰ ਆਵਦੀ ਸਾਲੀਆਂ ਨੂੰ ਸੁਣਾਉਂਦਾ ਤੇ ਲਾੜਾ, ਓਕੇ। ਤਾਂ ਇਹਦੇ ਵਿੱਚ ਆਹ ਸ਼ਬਦ ਆਊਗਾ ਹੀ ਆਊਗਾ ਇੱਕ ਸੌ ਇੱਕ ਪਰਸੈਂਟ, ਓਕੇ। ਆ ਜਿਹੜੀ ਪਹਿਲੀ ਲਾਈਨ ਹੋਊਗੀ ਰੂੜ ਹੋਊਗੀ, ਰੂੜ ਲਾਈਨ, ਇਹ ਫਿਕਸ ਆ, ਇਹਨੇ ਤਾਂ ਆਉਣਾ ਹੀ ਆਉਣਾ। ਜਿਹੜੀ ਲਾਸਟ ਵਾਲੀ ਆ ਇਹ ਚੇਂਜ ਹੋ ਜਾਂਦੀ ਹੈ, ਓਕੇ। ਇਹ ਤੱਕ ਸਮਝ ਆ ਗਈ ਨਾ? ਤਾਂ ਇਹਦੇ ਵਿੱਚੋਂ ਇਹ ਸੀਗਾ ਛੰਦ ਪਰਾਗੇ। ਅਗਲਾ, ਛੈਣੇ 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 ਲੌਂਗ ਤਵੀਤੜੀਆਂ ਪਤਲੀ ਨਾਰ ਦੇ ਗਹਿਣੇ। ਇਹ ਕੀ ਆ? ਇਹ ਨਿੱਕੀ ਬੋਲੀ ਆ, ਇਹ ਟੱਪੇ ਨੇ, ਇਹ ਮਾਹੀਏ ਨੇ ਜਾਂ ਛੰਦ ਪਰਾਗੇ ਨੇ? ਹੁਣ ਮੈਨੂੰ ਇਹ ਦੱਸੋ ਪੁੱਤ, ਇਹਦੇ ਵਿੱਚ ਇੱਕ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਨਾਲ ਦੀ ਨਾਲ ਹੀ ਕੱਟ ਸਕਦੇ ਹੋ? ਜਿਹੜੀ ਆਪਾਂ ਪਿੱਛੇ ਕਰਕੇ ਆਏ ਹਾਂ, ਆਪਾਂ ਇਹਨੂੰ ਕੱਟ ਦਾਂਗੇ, ਕਿਉਂਕਿ ਇਹ ਤਾਂ ਸ਼ਬਦ ਇਹਦੇ ਵਿੱਚ ਆਇਆ ਨਹੀਂਗਾ, ਕਿਉਂਕਿ ਇਹਦੀ ਤਾਂ ਪਛਾਣ ਇਹ ਹੈ ਨਾ ਕਿ ਇਹ ਸ਼ਬਦ ਆਉਣਾ ਹੀ ਆਉਣਾ ਇਹਦੇ ਵਿੱਚ। ਤਾਂ ਇਹ ਕੀ ਆ? ਇਹਦੇ ਵਿੱਚ ਜਿਹੜੀ ਨਿੱਕੀ ਬੋਲੀ ਹੈ, ਇਹਦੀ ਦੋ ਤਰ੍ਹਾਂ ਦੀ ਹੁੰਦੀ ਆ, ਠੀਕ ਆ। ਇਹਦੇ ਵਿੱਚ ਇਹ ਹਮੇਸ਼ਾ ਪਹਿਲਾਂ ਤਾਂ ਹੋਊਗੀ ਦੋ ਤੁਕਾਂ ਦੀ, ਠੀਕ ਆ। ਇਹ ਇੱਕ ਤਾਂ ਹੁੰਦੇ ਨਿੱਕੀਆਂ ਬੋਲੀਆਂ, ਇੱਕ ਹੁੰਦੀਆਂ ਬੋਲੀਆਂ। ਇੱਕ ਗੱਲ ਸਮਝੋ, ਕਾਵਿ ਰੂਪ ਆਪਾਂ ਇੱਕ ਇੱਕ ਜਿਹੜੀ ਸੀਗੀ ਇੱਕ ਜਨਵਰੀ ਨੂੰ ਜਿਹੜੀ ਕਲਾਸ ਲਾਈ ਸੀ, ਉਹਦੇ ਚ ਆਪਾਂ ਇਹਨੂੰ ਡਿਟੇਲ ਚ ਕਰਿਆ ਸੀ ਕਾਵਿ ਰੂਪ, ਠੀਕ ਆ। ਇਹ ਅੱਗੇ ਹੁੰਦੇ ਨੇ ਦੋ ਤਰ੍ਹਾਂ ਦੇ, ਇੱਕ ਹੁੰਦੇ ਨੇ ਖੁੱਲੇ ਕਾਵਿ ਰੂਪ, ਇੱਕ ਹੁੰਦੇ ਨੇ ਬੰਦ ਕਾਵਿ ਰੂਪ, ਠੀਕ ਆ। ਬੰਦ ਕਾਵਿ ਰੂਪ ਇਹਦੇ ਵਿੱਚ ਜਿਹਦੇ ਵਿੱਚ ਜਿੱਦਾਂ ਵੀ ਇਹਨਾਂ ਦੀ ਸਿਰਜਣਾ ਹੋ ਗਈ ਪਹਿਲਾਂ, ਠੀਕ ਹੈ, ਸੌ ਸਾਲ ਪਹਿਲਾਂ, ਪੰਜਾਹ ਸਾਲ ਪਹਿਲਾਂ, ਇਹ ਉਦਾਂ ਹੀ ਚੱਲਦੇ ਆਉਂਦੇ ਨੇ। ਇਹਦੇ ਚ ਆਪਾਂ ਕੁਝ ਵੀ ਚੇਂਜ ਨਹੀਂ ਕਰ ਸਕਦੇ, ਕੁਝ ਵੀ ਨਹੀਂ ਬਦਲ ਸਕਦੇ, ਠੀਕ ਆ। ਜਿਵੇਂ ਹੁਣ ਇਹ ਹੈ ਤੁਹਾਡਾ ਇਹ ਹਰਾ ਦੁਪੱਟਾ ਲਾਲ ਕਿਨਾਰੀ ਟੁੱਟ ਜਾਣੇ ਨੇ ਹਿੜਕ ਮਾਰੀ, ਇਹਦੇ ਤੋਂ ਤੁਸੀਂ ਕਹਿ ਨਹੀਂ ਸਕਦੇ ਕਿ ਲਾਲ ਦੁਪੱਟਾ ਹਰੀ ਕਿਨਾਰੀ, ਨਹੀਂ ਚੇਂਜ ਕਰ ਸਕਦੇ। ਇਹ ਜਿੱਦਾਂ ਹੈਗਾ ਇਹ ਉਦਾਂ ਹੀ ਰਹੂਗਾ। ਤਾਂ ਇਹ ਜਿਹੜੇ ਬੁਝਾਰਤ ਰੂਪ ਆ, ਇਹ ਕਿੱਦਾਂ ਦਾ ਰੂਪ ਆ? ਇਹ ਬੰਦ ਕਾਵਿ ਰੂਪ ਆ। ਇਹ ਕਿੱਦਾਂ ਦਾ ਕਾਵਿ ਰੂਪ ਆ? ਇਹ ਬੰਦ ਕਾਵਿ ਰੂਪ ਆ, ਇਹਦੇ ਵਿੱਚ ਚੇਂਜ ਨਹੀਂ ਕੀਤਾ ਜਾ ਸਕਦਾ, ਓਕੇ। ਜਿਵੇਂ ਹੁਣ ਤੁਹਾਡਾ ਇਹ ਹੈ ਛੰਦ ਪਰਾਗੇ ਆਈਏ ਜਾਈਏ ਛੰਦ ਪਰਾਗੇ ਰਹਿਣਾ, ਇੱਕ ਇਹਦੇ ਵਿੱਚ ਨੀਚੇ ਜਾ ਕੇ ਤੁਸੀਂ ਚੇਂਜ ਕਰ ਸਕਦੇ ਹੋ ਕਿ ਤੇਰੀ ਮਾਂ ਹੁਣ ਮੇਰੀ ਮਾਂ, ਤੇਰਾ ਪਿਓ ਮੇਰਾ ਪਿਓ, ਤੇਰਾ ਬ੍ਰਦਰ ਮੇਰਾ ਬ੍ਰਦਰ, ਲਾਈਕ ਕੁਛ ਵੀ ਪਿਛਲੇ ਵਾਲੀ ਲਾਈਨ 'ਚ ਤੁਸੀਂ ਚੇਂਜ ਕਰ ਸਕਦੇ ਹੋ। ਤਾਂ ਇਹ ਕਿਹੜਾ ਆ ਗਿਆ ਪੁੱਤ? ਇਹ ਤੁਹਾਡਾ ਆ ਗਿਆ ਖੁੱਲਾ ਕਾਵਿ ਰੂਪ, ਜਿਹਦੇ ਵਿੱਚ ਅਸੀਂ ਚੇਂਜ ਕਰ ਸਕਦੇ ਹਾਂ, ਠੀਕ ਆ। ਹੁਣ ਇਹ ਹੈਗੀ ਤੁਹਾਡੀ ਨਿੱਕੀ ਬੋਲੀ। ਨਿੱਕੀ ਬੋਲੀ ਹਮੇਸ਼ਾ ਦੋ ਤੁਕਾਂ ਦੀ ਹੁੰਦੀ ਆ ਤੇ ਖੁੱਲੇ ਕਾਵਿ ਰੂਪ ਚ ਆਉਂਦੀ ਆ, ਤੇ ਜਿਹੜੀ ਹੁੰਦੀ ਆ ਲੰਮੀ ਬੋਲੀ, ਲੰਬੀਆਂ ਬੋਲੀਆਂ ਜਿਹੜੀਆਂ ਗਿੱਧਿਆਂ ਦੇ ਵਿੱਚ ਪਾਈਆਂ ਜਾਂਦੀਆਂ, ਠੀਕ ਆ, ਉਹ ਬੰਦ ਕਾਵਿ ਰੂਪ ਚ ਆਊਗੀ, ਠੀਕ ਆ। ਮਤਲਬ ਉਹ ਵੀ ਆਪਾਂ ਦੇਖਾਂਗੇ ਲੰਬੀਆਂ ਬੋਲੀਆਂ, ਵੈਸੇ ਉਹ ਪੇਪਰ 'ਚ ਕਦੇ ਨਹੀਂ ਪਾਉਣਗੇ ਕਿ ਇੱਕ ਪੇਜ ਤੇ ਇਕੱਲੀ ਬੋਲੀ ਪਾਤੀ, ਠੀਕ ਆ, ਉੱਥੇ ਮਤਲਬ ਅਜੀਬ ਜਿਹਾ ਹੀ ਲੱਗੂਗਾ। ਤਾਂ ਥੋੜਾ ਮਤਲਬ ਛੋਟੀਆਂ ਛੋਟੀਆਂ ਚੀਜ਼ਾਂ ਪਾਉਂਦੇ ਹੁੰਦੇ ਨੇ। ਤਾਂ ਇਹ ਕੀ ਆ ਨਿੱਕੀ ਬੋਲੀ, ਇਹ ਵੀ ਦੋ ਤਰੀਕੇ ਦੀ ਹੁੰਦੀ ਆ। ਅਗਲੇ 'ਚ ਜਿਹੜਾ ਪਹਿਲੀ ਲਾਈਨ ਹੁੰਦੀ ਹੈ, ਜਿਵੇਂ ਵਾਰ ਵਾਰ ਬੰਸੀ ਖੱਟਣ ਗਿਆ ਸੀ, ਖੜ ਕੇ ਲਿਆਏ ਚਾਵਾਂ, ਖੜ ਕੇ ਲਿਆਇਆ ਪਤੀਲਾ, ਖੜ ਕੇ ਲਿਆਇਆ ਪ੍ਰਾਂਤ, ਜਾਂ ਛੈਣੇ ਛੈਣੇ ਛੈਣੇ, ਹਨਾ, ਵਿੱਦਿਆ ਪੜਾ ਦੇ ਬਾਬਲਾ ਚਾਹੇ ਦੇਈ ਨਾ ਦਾਜ ਵਿੱਚ ਗਏ ਨੇ, ਲਾਈਕ ਇਹ ਵਾਲੀਆਂ, ਇਹ ਸਾਰੀਆਂ ਕੀ ਹੁੰਦੀਆਂ? ਇਹ ਨਿੱਕੀਆਂ ਬੋਲੀਆਂ ਹੁੰਦੀਆਂ। ਪਹਿਲੀ ਲਾਈਨ ਇਹਨਾਂ ਦੀ ਵੀ ਰੂੜ ਹੁੰਦੀ ਆ ਤੇ ਪਿਛਲੀ ਲਾਈਨ ਲੋੜ ਦੇ ਅਨੁਸਾਰ ਚੇਂਜ ਕਰ ਲੈਂਦੇ ਨੇ, ਓਕੇ ਪੁੱਤ। ਇਹਦਾ ਆਨਸਰ ਆਉਣਾ ਸੀ ਊੜਾ।
ਅਗਲਾ, ਮੁੰਡਾ ਸੁੱਕ ਗਿਆ ਚੰਨਣ ਦਾ ਬੂਟਾ, ਤੇਰੇ ਪਿੱਛੇ ਗੋਰੀਏ ਰੰਨੇ। ਓਕੇ, ਇਹ ਕੀ ਆ? ਇਹ ਟੱਪਾ, ਇਹ ਨਿੱਕੀ ਬੋਲੀ ਆ, ਇਹ ਮਾਈ ਆ ਜਾਂ ਛੰਦ ਪਰਾਗੇ ਆ? ਇਹਨੂੰ ਕੱਟੋ, ਇਹਨਾਂ ਤਿੰਨਾਂ ਦੇ ਵਿੱਚ ਦੱਸੋ ਕੀ ਆ। ਠੀਕ ਆ, ਮੁੰਡਾ ਸੁੱਕ ਗਿਆ ਚੰਨਣ ਦਾ ਬੂਟਾ, ਤੇਰੇ ਪਿੱਛੇ ਗੋਰੀਏ ਰੰਨੇ। ਇਹਦੇ ਵਿੱਚ ਨਿੱਕੀ ਬੋਲੀ ਤੇ ਜਿਹੜਾ ਟੱਪਾ, ਟੱਪਾ ਤੇ ਨਿੱਕੀ ਬੋਲੀ ਦੇ ਵਿੱਚ ਸਾਂਝ ਆ, ਇਹ ਦੋ ਤੁਕਾਂ ਦੇ ਹੁੰਦੇ ਨੇ। ਓਕੇ, ਜਿੱਥੇ ਨਿੱਕੀ ਬੋਲੀ ਪਹਿਲੀ ਲਾਈਨ ਰੂੜ ਚੱਕ ਸਕਦੀ ਆ, ਟੱਪਾ ਵੀ ਰੂੜ ਚੱਕ ਸਕਦਾ, ਬਟ ਨਿੱਕੀ ਬੋਲੀ ਦੇ ਵਿੱਚ ਜਿਹੜੀ ਲਾਸਟ ਲਾਈਨ ਹੋਊਗੀ ਨਾ, ਜਿਹੜੀ ਲਾਸਟ ਲਾਈਨ ਹੋਊਗੀ ਉਹਦੇ ਤੇ ਨੱਚਿਆ ਜਾਊਗਾ, ਉਹਦੇ ਵਿੱਚ ਇੱਕ ਲੈ ਲੈ ਹੋਊਗੀ ਕਿ ਮਤਲਬ ਜੇ ਉਹਨਾਂ ਨੇ ਉੱਤੇ ਮਤਲਬ ਨੱਚਣਾ ਜਾਂ ਕਰਨਾ ਤਾਂ ਉਹਦੇ ਉੱਤੇ ਪੱਕਾ ਹੀ ਨੱਚਿਆ ਜਾਊਗਾ। ਟੱਪੇ ਦੋ ਤਰੀਕੇ ਨਾਲ ਆ, ਜੇ ਤੁਸੀਂ ਗਿੱਧੇ ਦੇ ਵਿੱਚ ਖੜ ਕੇ ਟੱਪਾ ਕਰ ਰਹੇ ਹੋ ਤਾਂ ਹਲਕਾ ਹਲਕਾ ਉਹਦੇ ਤੇ ਟੱਪ ਸਕਦੇ ਹੋ, ਤੇ ਵੈਸੇ ਇਹ ਹੋਣਗੇ ਦੋ ਲਾਈਨਾਂ ਦੇ ਵਿੱਚ ਤੇ ਬਟ ਜ਼ਰੂਰੀ ਨਹੀਂ ਹੈ, ਕੰਮ ਕਰਦੇ ਵੀ ਗਾਉਂਦੇ ਨੇ। ਇਹਦੀ ਪਛਾਣ ਕੀ ਹੁੰਦੀ ਹੈ ਟੱਪੇ ਦੇ ਵਿੱਚ? ਫਿਰ ਤੁਸੀਂ ਕਹੋਗੇ ਮੈਡਮ ਇਹ ਅਲੱਗ ਕਿੱਦਾਂ ਹੋ ਗਿਆ? ਇਹਦੇ ਵਿੱਚ ਕਿਸੇ ਨੂੰ ਸੰਬੋਧਨ ਕੀਤਾ ਜਾਂਦਾ, ਕਿਸੇ ਨੂੰ ਕਿਹਾ ਜਾਂਦਾ, ਚਾਹੇ ਉਹ ਸੱਸ ਨੂੰ ਕਿਹਾ ਜਾਵੇ, ਚਾਹੇ ਪਤੀ ਨੂੰ ਕਿਹਾ ਜਾਵੇ, ਚਾਹੇ ਕਿਸੇ ਨੂੰ ਵੀ, ਹਨਾ, ਮਤਲਬ ਕੋਈ ਵੀ ਜਿੰਨੇ ਵੀ ਰਿਸ਼ਤੇ ਹੁੰਦੇ ਆ, ਕਿਸੇ ਨਾ ਕਿਸੇ ਨੂੰ, ਚਾਹੇ ਆਪਣੇ ਬ੍ਰਦਰ ਨੂੰ ਕਿਹਾ ਜਾਵੇ, ਇਹਦੇ 'ਚ ਕਿਸੇ ਲਈ ਕੋਈ ਟੱਪਾ ਗਾਇਆ ਜਾਂਦਾ, ਕਿਸੇ ਨੂੰ ਕਿਹਾ ਜਾਂਦਾ। ਓਕੇ, ਨਿੱਕੀ ਬੋਲੀ ਦੇ ਵਿੱਚ ਨੱਚਣਾ ਨੱਚਣਾ ਹੋਊਗਾ ਹੀ ਹੋਊਗਾ, ਠੀਕ ਆ। ਲਾਸਟ ਵਾਲੀ ਲਾਈਨ ਬਹੁਤ ਫਾਸਟ ਚੱਲੂਗੀ, ਠੀਕ ਆ, ਪਹਿਲੀਆਂ ਲਾਈਨਾਂ ਇਹਨਾਂ ਦੇ ਰੂੜ ਹੋਣਗੀਆਂ, ਤਾਂ ਇਹ ਕੀ ਹੈ ਤੁਹਾਡਾ ਟੱਪਾ। ਜੇ ਫੇਰ ਵੀ ਸਮਝ ਨਹੀਂ ਆਇਆ ਕਮੈਂਟ ਕਰ ਦਿਓ, ਇਹਨਾਂ ਨੂੰ ਡਿਟੇਲ 'ਚ ਆਪਾਂ ਹੋਰ ਵੀ ਕਰਾਂਗੇ, ਠੀਕ ਆ, ਕਿ ਜਿਵੇਂ ਇਹਨਾਂ ਦੇ ਅੱਗੇ ਆਪਾਂ ਪ੍ਰੈਕਟਿਸ ਕਰਾਂਗੇ। ਅੱਗੇ, ਗੋਰਾ ਰੰਗ ਟਿੱਬਿਆਂ ਦਾ ਰੇਤਾ, ਬਾ ਆਈ ਉੱਡ ਜੂਗਾ। ਓਕੇ, ਜਿਵੇਂ ਹੁਣ ਬਾ, ਇਹਨੂੰ ਕੀ ਹੈ, ਇਹ ਪੂਰਾ ਕੀ ਹੈ ਹਵਾ, ਤੇ ਆਪਾਂ ਵੇਖਿਆ ਸੀਗਾ ਕਿ ਉਹ ਕਿਹੜੀ ਉਪਭਾਸ਼ਾ ਜਿਹੜੀ ਸਭ ਤੋਂ ਵੱਧ ਬੋਲੀ ਜਾਂਦੀ ਹੈ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ, ਉਹ ਕਿਹੜੀ ਉਪਭਾਸ਼ਾ ਜਿਹਦਾ ਜਿਹੜਾ ਪਹਿਲਾ ਅੱਖਰ ਆ ਉਹ ਅਲੋਪ ਹੀ ਹੋ ਜਾਂਦਾ, ਠੀਕ ਹੈ। ਜਿਵੇਂ ਹੁਣ ਸਾਡੇ ਬਠਿੰਡਾ, ਮਾਨਸਾ, ਸੰਗਰੂਰ ਇੱਧਰ ਆ, ਤਾਂ ਉਹ ਹਵਾ ਨਹੀਂ ਬੋਲਣਗੇ, ਉਹ ਕਹਿਣਗੇ ਬਾ, ਠੀਕ ਆ, ਬਾ ਹੋਈ। ਉਹ ਆਨੰਦ ਕਾਰਜ ਨਹੀਂ ਬੋਲਣਗੇ, ਕਹਿਣਗੇ ਆਨੰਦ ਕਾਰਜ, ਠੀਕ ਆ। ਉਹ ਪਹਿਲੇ ਅੱਖਰ ਤੇ ਜ਼ੋਰ ਹੀ ਨਹੀਂ ਦਿੰਦੇ, ਉਹ ਲਾਸਟ ਵਾਲਾ ਅੱਖਰ ਹੀ ਬੋਲਣਗੇ, ਬਾਵੇ ਦੀ ਥਾਂ ਤੇ ਮੰਮਾ ਬੋਲਣਗੇ, ਠੀਕ ਆ। ਤਾਂ ਉਹ ਸਟਾਰਟਿੰਗ ਵਾਲੇ ਅੱਖਰ ਤੇ ਜ਼ੋਰ ਨਹੀਂ ਦਿੰਦੇ ਕਦੇ ਵੀ। ਤਾਂ ਇਹ ਕਹਿੰਦਾ ਗੋਰਾ ਰੰਗ ਟਿੱਬਿਆਂ ਦਾ ਰੇਤਾ, ਹਵਾ ਆਈ ਉੱਡ ਜੂਗਾ। ਵੈਸੇ ਟਿੱਬਿਆਂ ਤੋਂ ਜ਼ਿਆਦਾ ਰੱਖ ਲਓ ਵੀ ਇੱਧਰ ਹੋਏ ਬਠਿੰਡੇ ਵਾਲੇ, ਹੁਣ ਜਿਹੜੇ ਰਾਵੀ ਦਰਿਆ ਦੇ ਆਸੇ-ਪਾਸੇ ਬੈਠੇ ਹੋ ਵਿਚਾਰੇ, ਉਹ ਟਿੱਬਿਆਂ ਨੂੰ ਕੀ ਜਾਣਨ, ਹਨਾ। ਤਾਂ ਇਹ ਕੀ ਟੱਪਾ, ਇਹ ਨਿੱਕੀ ਬੋਲੀ ਆ, ਮਾਈ ਆ ਜਾਂ ਛੰਦ ਪਰਾਗੀ, ਇਹਨੂੰ ਕੱਟ ਦਿਓ ਤੁਸੀਂ, ਠੀਕ ਆ। ਤਾਂ ਇਹ ਕੀ ਹੈ, ਇਹ ਹੈਗਾ ਟੱਪਾ, ਇਹਦੇ 'ਚ ਕਿਸੇ ਨੂੰ ਸੰਬੋਧਨ ਕੀਤਾ ਗਿਆ ਹੋਇਆ, ਠੀਕ ਆ, ਕਿ ਉਹ ਮਤਲਬ ਇਹ ਕਿਸੇ ਨੂੰ ਗੱਲ ਕਹੀ ਹੋਈ ਆ, ਤੇ ਇਹ ਕੀ ਹੈ ਸਾਡਾ ਟੱਪਾ। ਇੱਕ ਵਾਰੀ ਔਖਾ ਲੱਗੂਗਾ, ਹੌਲੀ ਹੌਲੀ ਜਿੱਦਾਂ ਜਿੱਦਾਂ ਆਪਾਂ ਪ੍ਰੈਕਟਿਸ ਕਰੀ ਗਏ ਤਾਂ ਇਹ ਜਮਾਂ ਨਾਰਮਲ ਲੱਗਣ ਲੱਗ ਜਾਣਗੇ। ਅਗਲਾ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕਰੇ ਨੀ ਤੈਨੂੰ ਤੁਕੇ, ਰਾਂਝਾ ਦੂਰ ਖੜਾ ਦੂਰ ਖੜਾ ਦੁੱਖ ਪੁੱਛੇ। ਇੱਕ ਵਾਰੀ ਮੈਂ ਹੋਰ ਬੋਲਦੀ ਹਾਂ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਕਿੱਕਰੇ ਨੀ ਤੈਨੂੰ ਤੁਕੇ, ਰਾਂਝਾ ਦੂਰ ਖੜਾ ਦੂਰ ਖੜਾ ਦੁੱਖ ਪੁੱਛੇ। ਲਾਸਟ ਵਾਲੀ ਲਾਈਨ ਦੇ ਵਿੱਚ ਇੱਕ ਆਇਆ ਦਾ ਕਿ ਮਤਲਬ ਜਿੱਥੇ ਆਪਾਂ ਨੱਚ ਸਕਦੇ ਇੱਕ ਲੈ ਆਈ ਦਾ ਉਹਦੇ ਵਿੱਚ, ਹਨਾ, ਮਤਲਬ ਪੈਰ ਥਿਪਕੇ ਦਾ, ਮਤਲਬ ਕੁੜੀਆਂ ਨੂੰ ਮੈਂ ਪੁੱਛ ਰਹੀ ਹਾਂ ਮੁੰਡੇ, ਠੀਕ ਆ। ਤਾਂ ਇਹ ਕੀ ਹੋਇਆ, ਇਹ ਲੰਬੀ ਬੋਲੀ ਆ ਕਿ ਮਤਲਬ ਇਹ ਹੈਗੀ ਆ ਬਾਰਾਂ ਤੇਰਾਂ ਲਾਈਨਾਂ ਦੀ, ਜਾਂ ਇਹ ਨਿੱਕੀ ਬੋਲੀ ਆ, ਜਾਂ ਟੱਪਾ ਕਿਸੇ ਨੂੰ ਸੰਬੋਧਨ ਕੀਤਾ ਹੋਇਆ, ਠੀਕ ਆ, ਜਾਂ ਛੰਦ ਪਰਾਗੀ, ਇਹ ਤਾਂ ਹੋ ਹੀ ਨਹੀਂ ਸਕਦਾ, ਆ ਨਹੀਂ ਹੋ ਸਕਦੀ ਇਹਨਾਂ ਦੋਵਾਂ ਦੇ ਵਿੱਚ। ਇਹ ਹੈਗੀ ਪੁੱਤ ਤੁਹਾਡੀ ਨਿੱਕੀ ਬੋਲੀ।
ਹਨਾ। ਇਹਦੇ ਪਹਿਲੀ ਲਾਈਨ ਤੁਹਾਡੀ ਸੇਮ ਰਹੂਗੀ, ਪਿਛਲੇ ਦੇ ਵਿੱਚ ਆਪਾਂ ਚੇਂਜ ਕਰਦੇ ਰਹਿੰਦੇ ਹਾਂ, ਠੀਕ ਆ। ਇਹ ਕਿਸੇ ਨੂੰ ਦੱਸ ਰਹੀ ਹੈ ਕਿ ਉਹ ਮੇਰਾ ਪੁੱਛ ਰਿਹਾ, ਉਹਨੂੰ ਸੰਬੋਧਨ ਨਹੀਂ ਕਰ ਰਹੀ, ਰਾਂਝੇ ਨੂੰ ਨਹੀਂ ਕੁਛ ਕਹਿ ਰਹੀ, ਉਹ ਸਿਰਫ ਦੱਸ ਰਹੀ ਹੈ ਕਿ ਮਤਲਬ ਕਿਸੇ ਸਖੀ ਸਹੇਲੀ ਨੂੰ ਕਿ ਰਾਂਝਾ ਮਤਲਬ ਲਾਈਕ ਜੋ ਵੀ ਹੈਗਾ ਉਹਦਾ, ਹਨਾ। ਅਗਲਾ, ਪੁੱਤ ਤੇਰਾ ਵੈਲੀ ਸੱਸੀ ਸੱਸੀਏ ਕਿਹਦੇ ਹੌਸਲੇ ਲੰਮੇ ਜਿਹੇ ਤੰਦ ਪਾਵਾਂ। ਓਕੇ, ਇਹ ਕੀ ਆ? ਇਹ ਨਿੱਕੀ ਬੋਲੀ ਆ, ਇਹ ਟੱਪਾ, ਇਹ ਮਾਹੀਆ, ਇਹ ਛੰਦ ਪਰਾਗੇ। ਕੀ ਆ ਇਹ? ਇਹਨਾਂ ਦੱਸੋ। ਨੱਚਾਂਗੇ ਤੇ ਲੱਗਦਾ ਕਿ ਪਿੱਛੇ ਮਤਲਬ ਉਹ ਮਾਰੂ ਅੱਡੀ ਗਿੱਧੇ ਦੇ ਵਿੱਚ, ਕੱਟ ਦੋ ਇਹਨੂੰ ਵੀ। ਕੀ ਹੈ ਇਹ? ਮਾਹੀਆ ਆਪਾਂ ਬਾਅਦ ਚ ਕਰਨਾ। ਇਹ ਹੈਗਾ ਤੁਹਾਡਾ ਟੱਪਾ। ਹਾਂ, ਇਹ ਹੈਗਾ ਟੱਪਾ, ਕਿਉਂਕਿ ਟੱਪੇ ਵਿਆਹਾਂ ਦੇ ਵਿੱਚ, ਗਿੱਧਿਆਂ ਦੇ ਵਿੱਚ ਵੀ, ਜਾਂ ਜੋ ਵੀ ਆਪਣੀ ਵਿਸਾਖੀ ਵਗੈਰਾ ਉਦੋਂ ਵੀ, ਤੇ ਜਦੋਂ ਕੰਮ ਕਰਦੀਆਂ ਨੇ ਹਨਾ, ਸੰਬੋਧਨ ਕਰਦੀਆਂ ਨੇ, ਇਹ ਕਿਹਨੂੰ ਕਿਹਾ? ਉਹਨਾਂ ਦੀ ਸੱਸ ਨੂੰ ਕਿਹਾ, ਸੱਸ ਨੂੰ ਗੱਲ ਕਹਿ ਰਹੀ ਆ, ਠੀਕ ਆ, ਕਿ ਉਹ ਕੀ ਆ ਮਤਲਬ ਮਤਲਬ ਤੇਰਾ ਪੁੱਤ ਇਦਾਂ ਦਾ ਕਿ ਮੈਨੂੰ ਕੋਈ ਹੌਸਲਾ ਹੀ ਹੈ ਨਹੀਂਗਾ। ਤੇ ਇਹ ਕੀ ਆ? ਕਿਸੇ ਨੂੰ ਸੰਬੋਧਨ ਕਰਨਾ। ਹੁਣ ਪਤਾ ਲੱਗਦਾ ਨਿੱਕੀ ਬੋਲੀ ਤੇ ਟੱਪੇ ਦੇ ਵਿੱਚ ਕੀ ਫਰਕ ਆ? ਦੋ ਲਾਈਨਾਂ ਦੇ ਹੋਣਗੇ, ਪਹਿਲੀ ਲਾਈਨ ਰੂੜ ਹੋਊਗੀ, ਦੂਜੀ ਲਾਈਨ ਤੁਰਤ ਪੈਰ ਘਟੀ ਜਾਊਗੀ, ਠੀਕ ਆ। ਇਹਦੇ ਵਿੱਚ ਕਿਸੇ ਨੂੰ ਸੰਬੋਧਨ ਕੀਤਾ ਜਾਊਗਾ, ਇਹਦੇ ਵਿੱਚ ਸਿੱਧਾ ਹੀ ਨੱਚਣ ਵਾਲੀ ਉਹਦੇ ਵਿੱਚ ਇਹਨੂੰ ਉਹ ਕਰਿਆ ਜਾਊਗਾ। ਛੰਦ ਪਰਾਗੇ 'ਚ ਛੰਦ ਪਰਾਗਾ ਆਊਗਾ ਹੀ ਆਊਗਾ। ਅਗਲਾ, ਕਿੱਲਾ ਕਿੱਕਰ ਦਾ, ਮਿਲਣਾ ਮਿੱਤਰ ਦਾ, ਮਾਸ ਤਿੱਤਰ ਦਾ, ਲਾਣਾ ਛਿੱਤਰ ਦਾ। ਸੱਚ ਆ ਬਈ ਇਹ, ਆਹ ਸੱਚ ਆ, ਠੀਕ, ਬਾਕੀ ਪਤਾ ਨਹੀਂ ਆ, ਠੀਕ ਆ। ਇਹ ਕੀ ਹੈ? ਇਹ ਅਖਾਣ ਆ, ਸਿਆਣਪ ਦਾ ਟੋਟਾ, ਬੋਲੀ ਆ ਜਾਂ ਛੰਦ, ਕੀ ਆ ਇਹ? ਉਹ ਕਹਿੰਦਾ ਕਿੱਲਾ ਕਿੱਕਰ ਦਾ, ਮਿਲਣਾ ਮਿੱਤਰ ਦਾ, ਮਾਸ ਤਿੱਤਰ ਦਾ, ਲਾਣਾ ਛਿੱਤਰ ਦਾ, ਠੀਕ ਆ। ਉਹ ਕਹਿੰਦੇ ਜਦੋਂ ਵੀ ਆਪਾਂ ਕਿੱਲਾ ਵਗੈਰਾ ਕਰਦੇ ਆ ਤੇ ਆਪਾਂ ਕਹਿੰਦੇ ਕਿ ਕਾਹਦੀ ਲੱਕੜ, ਕਿਹੜੀ, ਕਿ ਮਤਲਬ ਸਫੈਦੇ ਦਾ ਲਾ ਦਾਂਗੇ ਆਪਾਂ, ਠੀਕ ਆ, ਜਾਂ ਆਪਾਂ ਮਤਲਬ ਕਿਸੇ ਹੋਰ ਉਹਦਾ ਲੱਕੜ ਦਾ, ਬੇਰੀ ਬੂਰੀ ਦਾ ਲਾ ਦਾਂਗੇ। ਆਪਾਂ ਹਮੇਸ਼ਾ ਕਹਿੰਦੇ ਕਿ ਆਪਾਂ ਕਿੱਕਰ ਦਾ ਕਿੱਲਾ ਕੱਢਾਂਗੇ ਪਸ਼ੂਆਂ ਵਾਸਤੇ। ਮਿਲਣਾ ਮਿੱਤਰ ਦਾ, ਉਹ ਕਹਿੰਦਾ ਰਿਸ਼ਤੇਦਾਰ ਦਾ ਸਵਾਲ ਜਵਾਬ ਹੀ ਕਰਨਗੇ ਕਿ ਪੇਪਰ ਹੋ ਗਿਆ, ਨਹੀਂ ਹੋ ਗਿਆ, ਨਹੀਂ, ਬਟ ਜਿਹੜਾ ਦੋਸਤ ਦਾ ਮਿਲਣਾ ਉਹ ਇੱਕ ਕੀ ਹੁੰਦਾ ਨਾ ਕਿ ਦੁੱਖ ਅੱਧਾ ਹੋ ਜਾਂਦਾ ਦੋਸਤ ਨਾਲ। ਮਾਸ ਤਿੱਤਰ ਦਾ ਜੋ ਵੀ ਹੈ ਨਾ, ਨਾਨ ਵੈਜ ਖਾਂਦੇ ਨੇ ਉਹਨਾਂ ਨੂੰ ਪਤਾ ਕਿ ਕਿੱਦਾਂ ਦਾ ਮਾਸ ਹੈ ਨਾ। ਤੇ ਜਿਹੜਾ ਇਹ ਜਿਹਦਾ ਜਿੰਨਾ ਤਗੜਾ ਛਿੱਤਰ ਹੋਊਗਾ ਆਪਣੇ ਪਿਓ ਦਾਦੇ ਦਾ ਤੇ ਖਾਨਦਾਨੀ ਜਿਹੜਾ ਸਾਡਾ ਲਾਣਾ ਬਾਣਾ ਉਹ ਓਨਾ ਹੀ ਚੰਗਾ ਰਹੂਗਾ, ਠੀਕ ਆ। ਤੇ ਕੀ ਮਤਲਬ ਲਾ ਛਿੱਤਰ ਵਾਲੇ ਦਾ ਲਾਣਾ ਤਗੜਾ ਨਹੀਂ, ਅੱਗੇ ਵਧੀਆ ਨਿਕਲਦਾ, ਠੀਕ ਆ। ਇਹ ਕੀ ਆ? ਇਹ ਹੈਗਾ ਤੁਹਾਡਾ ਸਿਆਣਪ ਦਾ ਟੋਟਾ, ਠੀਕ ਆ। ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਇੱਕ ਤਰਕ ਦਿੱਤਾ ਹੁੰਦਾ, ਨਿਚੋੜ ਕੱਢਿਆ ਹੁੰਦਾ ਲਾਈਫ ਦੇ ਵਿੱਚ, ਕੁਝ ਦੱਸਿਆ ਹੁੰਦਾ ਕਿ ਜੇ ਆਹ ਚੀਜ਼ਾਂ ਕਰੋਗੇ ਤਾਂ ਉਹਦੇ ਵਿੱਚ ਇੱਕ ਸਿਆਣਪ ਦਿੱਤੀ ਹੁੰਦੀ ਆ ਦੀ ਲਾਈਫ ਦਾ ਨਿਚੋੜ ਕੱਢ ਕੇ। ਓਕੇ, ਬੋਲੀ ਨਾ ਲਾਇਆ ਇਹਨੂੰ, ਉਹ ਕਹਿਣਗੇ ਲੈ ਨੱਚ ਕੇ ਦਿਖਾਓ ਫਿਰ ਇਹ ਤੇ। ਓਕੇ, ਇਹਦੇ ਵਿੱਚੋਂ ਅਹ ਇੱਕ ਵਾਰੀ ਪੜੋ ਇਹਨੂੰ ਵੀਡੀਓ ਰੋਕ ਕੇ। ਦਰਖਤ ਦੇ ਉਹ ਸਿਰ ਤੇ ਰਹਿੰਦਾ ਪਰ ਪੰਛੀ ਨਹੀਂ, ਤਿੰਨ ਉਹਦੇ ਅੱਖਾਂ ਪਰ ਸ਼ਿਵਜੀ ਨਹੀਂ, ਦੁੱਧ ਦਵੇ ਪਰ ਗਾਂ ਨਹੀਂ, ਜਟਾਂ ਵੀ ਹਨ ਪਰ ਸਾਧ ਨਹੀਂ, ਪਾਣੀ ਦਾ ਭਰਿਆ ਪਰ ਘੜਾ ਨਹੀਂ। ਕੀ ਹੈ ਇਹ ਦੱਸੋ? ਇਹ ਭਈ ਤੁਹਾਡਾ ਅਖਾਣ ਆ।
ਜਾਂ ਇਹ ਬੁਝਾਰਤ ਆ, ਜਾਂ ਇਹ ਕੀ ਹੁੰਦਾ ਸਿਆਣਪ ਦਾ ਟੋਟਾ, ਤੇ ਜਾਂ ਕੋਈ ਵੀ ਨਹੀਂ, ਮਤਲਬ ਇਹਨਾਂ ਚ ਕੁਝ ਵੀ ਨਹੀਂ। ਕੀ ਹੈ ਇਹ? ਦਰਖਤ ਦੇ ਉਹ ਸਿਰ ਤੇ ਰਹਿੰਦਾ ਪਰ ਪੰਛੀ ਨਹੀਂ, ਤਿੰਨ ਉਹਦੇ ਅੱਖਾਂ ਪਰ ਸ਼ਿਵਜੀ ਮਹਾਰਾਜ ਜੀ ਨਹੀਂ ਗੇ, ਦੁੱਧ ਦਵੇ ਪਰ ਗਾਂ ਨਹੀਂ, ਮੱਝ ਨਾ ਕਹਿ ਦਿਓ ਕਿ ਜੇ ਗਾਂ ਨਹੀਂ ਤਾਂ ਬੱਕਰੀ ਮੱਝ ਹੋ ਗਈ ਮੈਡਮ ਜੀ। ਜਟਾਂ ਵੀ ਹਨ ਪਰ ਸਾਧ ਨਹੀਂ, ਪਾਣੀ ਦਾ ਭਰਿਆ ਵਟ ਪਰ ਘੜਾ ਨਹੀਂ। ਕੀ ਆ ਇਹ? ਠੀਕ ਆ, ਇਹਦੇ ਵਿੱਚ ਜਿਹਦੇ ਵਿੱਚ ਆਨਸਰ ਮਤਲਬ ਸਵਾਲ ਪੁੱਛਿਆ ਜਾਵੇ, ਕੋਈ ਸਵਾਲ ਪੁੱਛਿਆ ਜਾਵੇ ਕਿ ਕੀ ਆ ਆਨਸਰ, ਮਤਲਬ ਦੱਸਣਾ ਹੋਵੇ ਤਾਂ ਉਹ ਹਮੇਸ਼ਾ ਕੀ ਹੁੰਦੀ, ਉਹ ਹੁੰਦੀ ਸਾਡੀ ਬੁਝਾਰਤ। ਇਹ ਬੁਝਾਰਤ ਹੈ ਕੀ ਇਹ ਪੁੱਤ? ਆਨਸਰ ਕੀ ਹੈ ਇਹਦਾ? ਇਹ ਹੁੰਦਾ ਨਾਰੀਅਲ। ਠੀਕ ਆ, ਨਾਰੀਅਲ ਲੱਗਦੇ ਨੇ ਤਾਂ ਦਰਖਤ ਤੇ ਲੱਗਦੇ ਨੇ, ਤਾਂ ਅੱਖਾਂ ਹੁੰਦੀਆਂ ਨੇ। ਠੀਕ ਆ, ਜਦੋਂ ਆਪਾਂ ਨਾਰੀਅਲ ਤੋੜਦੇ ਹੁੰਦੇ ਆ ਤਾਂ ਉਹ ਮਤਲਬ ਮੰਮੀ ਹੋਰੀ ਕਹਿੰਦੇ ਕਿ ਬੜੀ ਕਿਸਮਤ ਵਾਲਾ ਨਾਰੀਅਲ ਆ, ਕੰਮ ਬਣਿਆ ਲੈ ਹੁਣ। ਠੀਕ ਆ, ਦੁੱਧ ਦਵੇ ਪਰ ਗਾਂ ਨੀ, ਵਿੱਚੋਂ ਨਿਕਲਦਾ ਦੁੱਧ ਉਹਦੇ, ਹਨਾ, ਮਤਲਬ ਜਟਾਂ ਵੀ ਹਨ ਬਟ ਉਹਦੇ ਉਹ ਜਿਹੜੇ ਹੁੰਦੇ ਨੇ ਪਾਣੀ ਦਾ ਭਰਿਆ ਹੁੰਦਾ, ਵਿੱਚ ਪਾਣੀ ਵੀ ਨਿਕਲਦਾ ਬਟ ਘੜਾ, ਹਨਾ। ਤੇ ਇਹ ਕੀ ਇੱਕ ਬੁਝਾਰਤ ਆ ਤੇ ਆਨਸਰ ਇਹਦਾ ਹੈਗਾ ਸੀ ਨਾਰੀਅਲ। ਓਕੇ, ਹੁਣ ਇਹਦੇ ਵਿੱਚ ਆਪਾਂ ਬਾਅਦ ਚ ਗੱਲ ਕਰਦੇ ਹਾਂ, ਇਹਦੇ ਪਹਿਲਾਂ ਆਨਸਰ ਕਰੋ ਅਗਲੇ ਸਵਾਲਾਂ ਦੇ। ਕਮੈਂਟ ਦੱਸੋ ਤੁਹਾਡੇ ਕਿੰਨੇ ਸਵਾਲ ਠੀਕ ਹੋਏ। ਓਕੇ, ਪੰਜਾਬ ਦੀ ਆਵਾਜ਼ ਕਿਸ ਨੂੰ ਕਿਹਾ ਜਾਂਦਾ ਹੈ? ਕਿਸ ਨੂੰ ਕਿਹਾ ਜਾਂਦਾ ਪੰਜਾਬ ਦੀ ਆਵਾਜ਼? ਅੰਮ੍ਰਿਤਾ ਪ੍ਰੀਤਮ ਨੂੰ, ਸੁਰਿੰਦਰ ਕੌਰ ਨੂੰ, ਅਜੀਤ ਕੌਰ ਨੂੰ, ਦਲੀਪ ਕੌਰ ਟਿਵਾਣਾ ਨੂੰ। ਕਿਹਨਾਂ ਨੂੰ ਕਿਹਾ ਜਾਂਦਾ ਪੰਜਾਬ ਦੀ ਆਵਾਜ਼? ਕਿਹਾ ਜਾਂਦਾ ਸਾਡੇ ਅੰਮ੍ਰਿਤਾ ਪ੍ਰੀਤਮ ਨੂੰ। ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼ ਕਿਹਨੇ ਕਿਹਾ ਸੀ? ਤੇਜਾ ਸਿੰਘ ਨੇ, ਪ੍ਰਿੰਸੀਪਲ ਤੇਜਾ ਸਿੰਘ ਨੇ ਕਿਹਾ ਸੀ ਅੰਮ੍ਰਿਤਾ ਪ੍ਰੀਤਮ ਨੂੰ ਪੰਜਾਬ ਦੀ ਆਵਾਜ਼। ਓਕੇ, ਪੰਜਾਬੀ ਸਾਹਿਤ ਦੇ ਵਿੱਚ ਛੇਵਾਂ ਦਰਿਆ ਕਿਹਨੂੰ ਕਿਹਾ ਜਾਂਦਾ? ਪੂਰਨ ਸਿੰਘ ਨੂੰ ਕਿਹਾ ਜਾਂਦਾ। ਰੰਗ ਮੰਚ ਦਾ ਬਾਬਾ ਬੋਹੜ ਕਿਹਨੂੰ ਕਿਹਾ ਜਾਂਦਾ? ਗੁਰਸ਼ਰਨ ਭਾਜੀ ਨੂੰ ਕਿਹਾ ਜਾਂਦਾ। ਪੰਜਾਬੀ ਸਾਹਿਤ ਦਾ ਬਾਬਾ ਬੋਹੜ ਕਿਹਨੂੰ ਕਿਹਾ ਜਾਂਦਾ? ਸੰਤ ਸਿੰਘ ਸੇਖੋਂ ਨੂੰ ਕਿਹਾ ਜਾਂਦਾ। ਠੀਕ ਹੈ, ਇਹ ਛੋਟੇ ਛੋਟੀਆਂ ਗੱਲਾਂ ਯਾਦ ਰੱਖਣੀਆਂ। ਮੇਰੀ ਅੱਖ ਵਿੱਚ ਰੜਕ ਪੈ ਰਹੀ ਹੈ, ਵਾਕ ਵਿੱਚ ਸੰਬੰਧ ਮਾਨ ਦੱਸੋ। ਕੀ ਹੈ ਇਹਦੇ ਵਿੱਚੋਂ? ਇਹ ਪੂਰਾ ਕੰਪਲੀਟ ਤੁਹਾਡਾ ਵਾਕ ਆ। ਸੰਬੰਧਕ ਤੇ ਯੋਜਕ ਆਪਾਂ ਬਹੁਤ ਡਿਟੇਲ ਚ ਕਰੀ ਸੀ। ਸਵਾਲ ਨੰਬਰ ਇੱਕ ਤੁਹਾਨੂੰ ਦਿੱਤਾ ਨਹੀਂ ਤਾਂ ਅੱਜ ਮੈਂ, ਆਨਸਰ ਕਰਿਓ, ਕਮੈਂਟ ਕਰਿਓ। ਓਕੇ, ਕਲਾਸਾਂ ਪਿੱਛੇ ਆਈਆਂ ਨਹੀਂ ਸੀਗੀਆਂ ਤਾਂ ਮੈਡਮ ਛੇਤੀ ਆਧੁਨਿਕ ਪੰਜਾਬੀ ਕਾਵਿ ਕਰਵਾ ਦਿਓ, ਤੇ ਪੁੱਤ ਉਹ ਫਿਰ ਮੈਂ ਵੀ ਤਾਂ ਹੁਣ ਮੂਹਰੇ ਦੱਸਣਾ ਹੁੰਦਾ ਨਾ ਕਿ ਮਤਲਬ ਮੈਂ ਜੋ ਵੀ ਚੀਜ਼ ਕਰਵਾ ਰਹੀ ਹਾਂ ਤੇ ਵਿਊ ਤੇ ਲਾਈਕ ਕਿੰਨੇ ਕਰ ਰਹੇ ਨੇ। ਠੀਕ ਆ, ਤੇ ਆਪਾਂ ਕਰਾਂਗੇ, ਉਹਨੂੰ ਕੰਪਲੀਟ ਕਰਾਂਗੇ, ਤੇ ਬਟ ਤੁਸੀਂ ਅੱਗੇ ਸ਼ੇਅਰ ਕਰ ਦਿਆ ਕਰੋ ਪਲੀਜ਼ ਕਲਾਸ ਨੂੰ। ਸੂਫੀ ਕਾਵਿ ਦੇ ਅਧੀਨ ਮਾਰਫਤ ਤੋਂ ਕੀ ਭਾਵ ਹੈ? ਤਾਂ ਇਹ ਜੋ ਇਸਲਾਮ ਭਾਈਚਾਰੇ ਨਾਲ ਸਾਡੇ ਆਏ ਸੂਫੀ ਕਾਵਿ, ਇਹਦੇ ਵਿੱਚ ਕੀ ਮੀਨਿੰਗ ਹੈ ਇਹ ਸ਼ਬਦ ਦਾ? ਅਧਿਆਤਮਿਕ ਗਿਆਨ ਆ, ਰੱਬ ਦਾ ਡਰ ਆ, ਇਸ਼ਕ ਮਜਾਜੀ ਆ ਜਾਂ ਦੁਨੀਆ ਦਾ ਗਿਆਨ ਆ? ਕੀ ਇਸ ਸ਼ਬਦ ਦਾ ਕੀ ਮੀਨਿੰਗ ਕੀ ਆ? ਓਕੇ, ਜਿਹੜੇ ਸੂਫੀ ਕਾਵਿ ਕਰਿਆ ਤਾਂ ਇਹਨਾਂ ਦੇ ਵੀ ਅੱਗੇ ਪੜਾਅ ਹੁੰਦੇ ਨੇ, ਚਾਰ ਟੋਟਲ ਪੜਾਅ ਲੈਂਦੇ ਆਪਾਂ ਇਹਨਾਂ ਦੇ। ਜਿਵੇਂ ਸਾਡੇ ਮਤਲਬ ਜਪਜੀ ਸਾਹਿਬ ਦੇ ਵਿੱਚ ਪੰਜ ਖੰਡ ਨੇ, ਇੱਕ ਤੋਂ ਬਾਅਦ ਦੂਜਾ ਸਾਡੇ ਗੁਰੂ ਜੀ ਕਹਿੰਦੇ ਨੇ, ਤਾਂ ਉਸ ਤਰੀਕੇ ਨਾਲ ਇਹ ਇਹਨਾਂ ਦੇ ਵਿੱਚ ਵੀ ਉਸ ਤਰੀਕੇ ਦੇ ਪੜਾਅ ਆਉਂਦੇ ਨੇ ਆਪਣੇ ਇਸਲਾਮ ਭਾਈਚਾਰੇ 'ਚ। ਤਾਂ ਇਹਦਾ ਹੁੰਦਾ ਅਧਿਆਤਮਿਕ ਗਿਆਨ, ਇਹ ਸ਼ਬਦ ਦਾ ਮੀਨਿੰਗ।
ਮੌਲੀ ਤੇ ਮਹਿੰਦੀ ਕਿਸ ਦੀ ਰਚਨਾ ਹੈ? ਇਹ ਜਿਹੜੀ ਬੁੱਕ ਆ, ਇਹ ਕਿੰਨਾ ਦੀ ਰਚਨਾ? ਇਹ ਪਹਿਲਾਂ ਪੁੱਛ ਲਾਂਗੇ ਕਾਹਦੇ ਨਾਲ ਇਹ ਨੋਵਲ ਆ, ਇਹ ਨਾਟਕ ਆ, ਇਹ ਕਾਵਿ ਸੰਗ੍ਰਹਿ ਆ, ਕੀ ਆ? ਇਹ ਹੈਗੀ ਆ ਤੁਹਾਡੀ ਲੋਕਧਾਰਾ ਨਾਲ, ਕਿਉਂਕਿ ਲੋਕਧਾਰਾ ਜਿਵੇਂ ਜਿਹਨੇ ਜਿਹਤੇ ਵਣਜਾਰਾ ਬੇਦੀ ਨੇ ਕੰਮ ਕਰਿਆ ਸੀ ਨਾ ਲੋਕਧਾਰਾ ਤੇ। ਅੰਮ੍ਰਿਤਾ ਪ੍ਰੀਤਮ, ਮਹਿੰਦਰ ਸਿੰਘ ਰੰਧਾਵਾ, ਵਣਜਾਰਾ ਬੇਦੀ ਜਾਂ ਪਾਲ ਕੌਰ। ਪਾਲ ਕੌਰ ਨੂੰ ਹੁਣ ਸਾਹਿਤ ਅਕੈਡਮੀ ਅਵਾਰਡ ਮਿਲਿਆ ਹੋਇਆ। ਕਿਹੜੀ ਕਿਤਾਬ ਤੇ ਮਿਲਿਆ ਪਾਲ ਕੌਰ ਨੂੰ ਸਾਹਿਤ ਅਕੈਡਮੀ ਅਵਾਰਡ? ਯਾਦ ਹੋਣਾ ਚਾਹੀਦਾ, ਸਵਾਲ ਨੰਬਰ ਦੋ ਤੁਹਾਡਾ। ਓਕੇ, ਵਣਜਾਰਾ ਬੇਦੀ ਨੇ ਫੋਕਲੋਰ ਦੀ ਥਾਂ ਤੇ ਲੋਕਧਾਰਾ ਸ਼ਬਦ ਦਿੱਤਾ ਸੀ। ਇਹਨਾਂ ਦਾ ਕੰਮ ਵੀ ਲੋਕਧਾਰਾ ਸੱਭਿਆਚਾਰ ਤੇ ਆ, ਲੋਕ ਗੀਤਾਂ ਤੇ, ਪੰਜਾਬ ਦੇ ਲੋਕ ਗੀਤ ਆ। ਇਹ ਮਹਿੰਦਰ ਸਿੰਘ ਰੰਧਾਵਾ ਦੀ ਬੁੱਕ ਆ ਤੇ ਇਹ ਮੌਲੀ ਤੇ ਮਹਿੰਦੀ ਇਹ ਹੈਗੀ ਆ ਅੰਮ੍ਰਿਤਾ ਪ੍ਰੀਤਮ ਦੀ। ਇਹਦੇ ਵਿੱਚ ਦੋ ਰੰਗ ਹੁੰਦੇ ਨੇ। ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਕਿਸ ਦੀ ਰਚਨਾ ਹੈ? ਕਿਹਨਾਂ ਦੀ ਰਚਨਾ ਹੈ? ਓਕੇ, ਵਣਜਾਰਾ ਬੇਦੀ ਦੀ, ਬਲਵੀਰ ਸਿੰਘ ਦੀ, ਮਤਲਬ ਸੁਖਦੇਵ ਸਰ ਦੀ ਜਾਂ ਟੀ ਆਰ ਵਿਨੋਦ ਦੀ, ਕਿਹਨਾਂ ਦੀ ਹੈ? ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਹੈਗੀ ਹੈ ਸਾਡੀ ਵਣਜਾਰਾ ਬੇਦੀ ਦੀ। ਓਕੇ, ਆਪਾਂ ਪਿਛਲੀ ਕਲਾਸ ਦੇ ਵਿੱਚ ਚੰਗੀ ਤਰੀਕੇ ਨਾਲ ਵੇਖਿਆ। ਸਵੈ ਜੀਵਨੀ ਇਹਨਾਂ ਦੀ ਅੱਧੀ ਮਿੱਟੀ ਅੱਧਾ ਸਿਉਣਾ। ਗੇਂਦ ਸ਼ਬਦ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਕਿਹੜੇ ਲਗਾਖਰ ਦੀ ਵਰਤੋਂ ਕੀਤੀ ਜਾਂਦੀ ਹੈ? ਤਾਂ ਕੀ ਦੀ ਕਰਾਂਗੇ? ਇਹ ਟੋਟਲ ਹੈਗਾ ਸਾਡੇ ਕੋਲ ਤਿੰਨ, ਬਿੰਦੀ, ਟਿੱਪੀ, ਅੱਧਕ, ਬਿੰਦੀ, ਟਿੱਪੀ, ਅੱਧਕ ਜਾਂ ਕੰਨਾ। ਕੰਨਾ ਹੈਗਾ ਲਗਾ ਤੇ ਲਗਾ ਟੋਟਲ ਸਾਡੇ ਕੋਲ ਹੈਗੀਆਂ ਨੇ ਦਸ। ਓਕੇ, ਤਾਂ ਕਿੰਨਾ ਦੀ ਵਰਤੋਂ ਕੀਤੀ ਜਾਊਗੀ? ਗੇਂਦ ਨੂੰ ਸ਼ੁੱਧ ਰੂਪ ਵਿੱਚ ਲਿਖਣ ਲਈ ਸਾਨੂੰ ਬਿੰਦੀ ਦੀ ਵਰਤੋਂ ਕਰਾਂਗੇ। ਪੀ ਵਾਈ ਕਿਊ ਸੀਗਾ ਇਹ ਤੁਹਾਡਾ। ਸਮਾਸ ਵਿਧੀ ਨਾਲ ਬਣੇ ਅੱਖਰ ਕੀ ਹੁੰਦੇ ਹਨ? ਕਿਹੜੇ ਅੱਖਰ ਹੁੰਦੇ ਨੇ? ਇਹਨੂੰ ਇੱਥੇ ਕਿਹੜੇ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ? ਜੋੜਨੀ ਦੀ। ਇਹਦਾ ਮਤਲਬ ਇਹੀ ਹੁੰਦਾ ਜੋੜਨਾ, ਹਨਾ। ਸਮਾਨਾਰਥਕ ਸ਼ਬਦ, ਠੀਕ ਆ, ਨਿਆਰਥਿਕ ਸ਼ਬਦ ਚਾਹ ਚੂ, ਮੰਜਾ ਮੁੰਜਾ, ਵਿਰੋਧੀ ਸ਼ਬਦ ਦਿਨ ਰਾਤ। ਕਿਹੜੇ ਕਿਹੜੇ ਸ਼ਬਦ ਜੋੜ ਦਾਂਗੇ? ਇਹ ਸਾਰੇ ਹੀ ਜੋੜੇ ਜਾਂਦੇ ਨੇ, ਠੀਕ ਆ। ਉਹ ਵਿਚਾਰਾ ਐਵੇਂ ਮਾਰਿਆ ਗਿਆ, ਵਾਕ ਵਿੱਚ ਵਿਸ਼ੇਸ਼ਣ ਚੁਣੋ। ਇਹਨਾਂ ਦੇ ਵਿੱਚੋਂ ਵਾਕ ਦੇ ਵਿੱਚ ਵਿਸ਼ੇਸ਼ਣ ਕਿਹੜਾ ਹੈ? ਉਹ ਵਿਚਾਰਾ ਮਾਰਿਆ ਗਿਆ, ਇਹ ਵੀ ਕਿਰਿਆ, ਇਹ ਵੀ ਕਿਰਿਆ। ਓਕੇ, ਸਹਾਇਕ ਕਿਰਿਆ, ਮੂਲ ਕਿਰਿਆ। ਉਹ ਕੀ ਆ? ਇੱਕ ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਆਪਾਂ ਪੜਨਾਮ ਕਵਾਂਗੇ। ਪੜਨਾਮ ਦੇ ਵਿੱਚ ਵੀ ਕਿਹੜਾ? ਨਿਸ਼ਚੈਵਾਚਕ ਪੜਨਾਮ। ਓਕੇ, ਤਾਂ ਇਹਦੇ ਵਿੱਚ ਵਿਸ਼ੇਸ਼ਣ, ਵਿਸ਼ੇਸ਼ਣ ਕਿੰਨੇ ਤਰੀਕੇ ਦੇ ਹੁੰਦੇ ਨੇ? ਸਾਡੇ ਕੋਲੇ ਪੰਜ ਤਰੀਕੇ ਦੇ ਹੁੰਦੇ ਨੇ। ਤਾਂ ਇਹ ਕਿਹੜਾ? ਵਿਚਾਰਾ, ਵਿਚਾਰਾ। ਓਕੇ, ਇਹ ਵੀ ਤੁਹਾਡਾ ਸੀਗਾ ਪੀ ਵਾਈ ਕਿਊ। ਸੁਰਿੰਦਰ ਤੇ ਗੁਰਿੰਦਰ, ਸੁਰਿੰਦਰ ਨੇ ਗੁਰਿੰਦਰ ਨੂੰ ਫੋਨ ਕੀਤਾ, ਵਾਕ ਵਿੱਚ ਸੰਬੰਧਕ ਕਿਹੜਾ ਹੈ? ਇਹ ਸਾਰਾ ਜਿਹੜਾ ਵਾਕ ਆ, ਇਹਦੇ ਵਿੱਚ ਸੰਬੰਧਕ ਵੀ ਦੱਸੋ, ਯੋਜਕ ਵੀ ਦੱਸੋ, ਠੀਕ ਆ। ਇਹ ਕੀ ਆ ਸ਼ਬਦ? ਇਹ ਹੈਗਾ ਨਾਮ। ਨਾਮ ਦੇ ਵਿੱਚ ਵੀ ਕਿਹੜਾ? ਖਾਸ ਨਾਮ ਆ। ਇਹ ਵੀ ਇੱਕ ਨਾਮ ਆ, ਖਾਸ ਨਾਮ ਆ, ਠੀਕ ਆ। ਤਾਂ ਨੂੰ, ਨੇ, ਗੁਰਦੀਪ ਜਾਂ ਫੋਨ, ਕੀ ਹੈ ਇਹ? ਫੋਨ ਇੱਕ ਨਾਮ ਆ, ਨਾਮ ਦੇ ਵਿੱਚ ਆਮ ਨਾਮ, ਆਪਾਂ ਨੂੰ ਨਹੀਂ ਪਤਾ ਕਿਹੜਾ ਫੋਨ ਆ, ਠੀਕ ਆ। ਤਾਂ ਇਹਦੇ ਵਿੱਚ ਜਿਹੜਾ ਸੰਬੰਧਕ ਆ ਉਹ ਹੈਗਾ ਨੂੰ। ਨੂੰ ਨਾਮ ਜਾਂ ਪੜਨਾਮ ਨੂੰ ਵਾਕ ਦੇ ਬਾਕੀ ਹਿੱਸਿਆਂ ਨਾਲ ਜੋੜਨ ਵਾਲੇ ਨੂੰ ਅਸੀਂ ਸੰਬੰਧਕ ਕਹਿੰਦੇ ਆ, ਠੀਕ ਆ। ਦੋ ਨਾਮਾਂ ਨੂੰ ਜਾਂ ਦੋ ਪੜਨਾਮਾਂ ਨੂੰ, ਦੋ ਨਾਮ ਵਾਕਾਂਸ਼, ਦੋ ਇਹ ਜਾਂ ਦੋ ਵਾਕਾਂ ਨੂੰ ਆਪਸ ਵਿੱਚ ਦੇ ਜੋੜਨ ਵਾਲੇ ਨੂੰ ਅਸੀਂ ਕੀ ਕਹਿੰਦੇ ਆ? ਯੋਜਕ ਕਹਿੰਦੇ ਆ। ਤਾਂ ਇਹ ਕੀ ਸੀਗਾ? ਇਹ ਸੀਗਾ ਤੁਹਾਡਾ ਯੋਜਕ ਨਹੀਂ, ਨੂੰ ਹੈਗਾ ਤੁਹਾਡਾ ਸੰਬੰਧਕ। ਅਗਿਆਨੀ ਉਤਪੰਨ ਸ਼ਬਦ ਵਿੱਚ ਮੂਲ ਸ਼ਬਦ ਕਿਹੜਾ ਹੈ? ਜਿਹੜਾ ਇਹ ਸ਼ਬਦ ਆ, ਇਹਦੇ ਵਿੱਚ ਮੂਲ ਸ਼ਬਦ ਵੀ ਦੱਸੋ, ਮੂਲ ਸ਼ਬਦ ਵੀ ਦੱਸੋ, ਅਗੇਤਰ ਵੀ ਦੱਸੋ, ਪਿਛੇਤਰ ਵੀ ਦੱਸੋ ਤੇ ਮੂਲ ਸ਼ਬਦ ਵੀ ਦੱਸੋ। ਕਮੈਂਟ ਦੇ ਵਿੱਚ ਦੱਸੋ ਵੀਡੀਓ ਰੋਕ ਕੇ। ਕੁਐਸਚਨ ਨੰਬਰ ਵੀਹ ਦਾ ਕੀ ਆਨਸਰ ਆ? ਨਵੇਂ ਬੱਚੇ ਸੁਣ ਲਓ। ਇਹਦੇ ਵਿੱਚ ਜਿਹੜਾ ਮੂਲ ਸ਼ਬਦ ਆ ਉਹ ਹੈਗਾ ਤੁਹਾਡਾ ਗਿਆਨ, ਅ ਗਿਆਨੀ, ਠੀਕ ਆ, ਗਿਆਨੀ। ਤੇ ਇਹਦੇ ਵਿੱਚ ਜਿਹੜਾ ਪਿਛੇਤਰ ਆਇਆ ਉਹ ਈ ਆਇਆ, ਠੀਕ ਆ। ਆਪਾਂ ਜਦੋਂ ਸਵਰ ਕਰੇ ਸੀ ਨਾ, ਕਿੰਨੇ ਸਵਰ ਨੇ? ਊੜਾ, ਆੜਾ, ਈੜੀ, ਤਿੰਨ ਸਵਰ ਨਾਲ ਜਿਹੜੇ ਸਾਡੇ ਦਸ ਲਗਾ ਮਾਤਰਾ ਨੇ ਇਹ ਫਿਕਸ ਨੇ। ਜਿੱਥੇ ਕੱਲੀ ਬਿਹਾਰੀ ਆਊਗੀ ਤਾਂ ਉਹ ਈੜੀ ਨੂੰ, ਜਿਹੜੀ ਬਿਹਾਰੀ ਹੈ ਤਾਂ ਉਹ ਈੜੀ ਨਾਲ ਹੀ ਬੁੱਕ ਆ, ਤਾਂ ਉੱਥੇ ਇਹਨੇ ਆਉਣਾ ਹੀ ਆਉਣਾ। ਇਹਨੂੰ ਇਸ ਤਰੀਕੇ ਨਾਲ ਜੇ ਪੁੱਛ ਲੈਂਦੇ ਅਗਿਆਨੀ ਦੇ ਵਿੱਚ, ਅਗਿਆਨੀ ਦੇ ਵਿੱਚ ਪਿਛੇਤਰ ਕਿਹੜਾ ਵਰਤਿਆ ਗਿਆ, ਤਾਂ ਆਪਾਂ ਕਹਿਣਾ ਸੀ ਇਹ। ਮੂਲ ਸ਼ਬਦ ਕਿਹੜਾ? ਗਿਆਨ। ਅਗੇਤਰ ਕਿਹੜਾ? ਕੱਲਾ ਆ, ਠੀਕ ਆ। ਆਨਸਰ ਆਉਣਾ ਸੀ ਇਹਦਾ ਗਿਆਨ ਸ਼ਬਦ, ਗਿਆਨੀ ਨਹੀਂ ਲਾਉਣਾ। ਹੁਣ ਜਿਹੜਾ ਇਹ ਗਿਆਨੀ ਆ, ਗਿਆਨੀ ਕਿੱਦਾਂ ਬਣਿਆ ਹੋਇਆ? ਗਿਆਨੀ ਬਣਿਆ ਹੋਇਆ ਇਸ ਤਰੀਕੇ ਨਾਲ, ਠੀਕ ਹੈ। ਅੱਜ ਦੀ ਕਲਾਸ ਇੱਥੋਂ ਤੱਕ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਹਨਾਂ ਦੇ ਵਿੱਚੋਂ ਵੀਹ ਦੇ ਵਿੱਚ ਤੁਹਾਡੇ ਕਿੰਨੇ ਠੀਕ ਹੋਏ ਇਹ ਜ਼ਰੂਰ ਦੱਸਿਓ। ਜਿਹੜੇ ਮੈਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਕਰਵਾਏ ਨੇ, ਮਤਲਬ ਕਾਵਿ ਰੂਪ ਕਰਵਾਏ ਨੇ, ਉਹ ਤੁਹਾਨੂੰ ਸਮਝ ਆਏ ਨੇ ਜਾਂ ਹੋਰ ਡਿਟੇਲ ਚ ਕਰਵਾਈਏ, ਉਹ ਕਮੈਂਟ ਕਰੋਗੇ ਤੇ ਮਤਲਬ ਫਿਰ ਆਪਾਂ ਅਗਲੀ ਕਲਾਸ ਦੇ ਵਿੱਚ ਵੀ ਕਰਵਾਵਾਂਗੇ। ਆਧੁਨਿਕ ਪੰਜਾਬੀ ਕਾਵਿ ਵੀ ਤੁਹਾਡਾ ਖਤਮ ਹੋ ਜੂ, ਦੋ ਕਲਾਸਾਂ ਹੀ ਆਉਣਗੀਆਂ ਉਹਦੇ ਉੱਪਰ ਹੋਰ। ਤੇ ਉਹ ਇਹ ਸੀਗਾ ਕਿ ਪਟਿਆਲੇ ਜਾ ਕੇ ਤਾਂ ਉਹ ਜਿਹੜੇ ਬੱਚੇ ਕਹਿੰਦੇ ਸੀ ਲਾਈਵ ਲਾਇਆ ਕਰੋ, ਤੇ ਕਲਾਸ ਇਸ ਤੋਂ ਬਾਅਦ ਆਪਣੇ ਲਾਈਵ ਹੀ ਆਇਆ ਕਰਨਗੀਆਂ, ਤਾਂ ਲਾਈਵ ਚੈਟ ਦੇ ਵਿੱਚ ਆਦੇ ਡਾਊਟ ਪੁੱਛ ਲਿਆ ਕਰੋ, ਕਿਉਂਕਿ ਰਿਕਾਰਡਿੰਗ 'ਚ ਤਾਂ ਇਹ ਵੀ ਨਹੀਂ ਪਤਾ ਲੱਗਦਾ ਕੋਈ ਬੱਚੇ ਨੂੰ ਸਮਝ ਆ ਵੀ ਰਿਹਾ ਜਾਂ ਨਹੀਂ ਆ ਰਿਹਾ। ਓਕੇ, ਤਾਂ ਵੀਡੀਓ ਲਾਈਕ ਸ਼ੇਅਰ ਕਰ ਦਿਓ। ਟੈਲੀਗ੍ਰਾਮ ਦੇ ਉੱਤੇ ਜ਼ਰੂਰ ਐਡ ਹੋ ਜਾਓ, ਕਿਉਂਕਿ ਜਿੰਨੀਆਂ ਵੀ ਕਲਾਸਾਂ ਇਹਨਾਂ ਦੀ ਪੀਡੀਐਫ ਮਿਲਿਆ ਕਰੂ ਤੁਹਾਨੂੰ ਟੈਲੀਗ੍ਰਾਮ ਤੇ। ਕਲਾਸ ਲਾਉਣ ਤੋਂ ਪਹਿਲਾਂ, ਮਤਲਬ ਕੋਈ ਵੀ ਕਲਾਸ ਸਟਾਰਟ ਕਰੀਏ ਤੁਸੀਂ, ਠੀਕ ਆ, ਪਹਿਲਾਂ ਤੁਸੀਂ ਟੈਲੀਗ੍ਰਾਮ ਤੇ ਜਾਣਾ, ਉਹ ਪੀਡੀਐਫ ਜਿਵੇਂ ਇਹਦੇ ਵਿੱਚ ਵੀਹ ਵੀਹ ਸਵਾਲ ਨੇ ਅੱਗੇ ਤੋਂ, ਠੀਕ ਆ, ਉਹਨੂੰ ਪਹਿਲਾਂ ਆਪ ਕਰਨਾ, ਵੀਡੀਓ ਨਹੀਂ ਦੇਖਣੀ। ਉਹ ਤੁਸੀਂ ਖੋਲੀ ਪੀਪੀਟੀ ਖੋਲੀ, ਉਹਦੇ ਵਿੱਚ ਵੀਹ ਦੇ ਵੀਹ ਕਰਨੇ ਆ, ਉਹਦੇ ਵਿੱਚ ਲਿਖਣਾ ਦੀ ਜਿਹੜੀ ਵੀ ਰਾਫ ਕਾਪੀ ਵਗੈਰਾ ਕਿ ਜਿਹੜਾ ਇੱਕ ਸਵਾਲ ਆ ਉਹਦਾ ਆਨਸਰ ਏ ਆ, ਜਿਹੜਾ ਦੂਜਾ ਸਵਾਲ ਆ ਉਹਦਾ ਆਨਸਰ ਬੀ ਆ, ਠੀਕ ਆ। ਉਹ ਤੋਂ ਬਾਅਦ ਤੁਸੀਂ ਵੀਹ ਦੇ ਵੀਹ ਸਵਾਲ ਕਰ ਲਏ ਨਾ, ਜਿੱਦਾਂ ਤੁਸੀਂ ਪੇਪਰ 'ਚ ਬੈਠੇ ਨੇ ਕਰਿਆ, ਉਹ ਤੋਂ ਬਾਅਦ ਆ ਕੇ ਤੁਸੀਂ ਵੀਡੀਓ ਲਾਓ, ਠੀਕ ਆ। ਫਿਰ ਨਾਲ ਨਾਲ ਟਿਕ ਕਰੋ ਕਿ ਤੁਹਾਡੇ ਕਿੰਨੇ ਠੀਕ ਨੇ, ਫਿਰ ਦੇਖੋ ਤੁਹਾਡੇ ਤੋਂ ਗਲਤੀ ਕਿੱਥੇ ਹੋਈ ਆ। ਜਿਹੜਾ ਤੁਸੀਂ ਵੀਡੀਓ ਦੇ ਨਾਲ ਨਾਲ ਆਨਸਰ ਕਰਦੇ ਹੋ ਇਹ ਤੁਹਾਡਾ ਕੀ ਹੁੰਦਾ, ਕਿਉਂਕਿ ਤੁਹਾਨੂੰ ਪਤਾ ਕਿ ਮੈਡਮ ਨੇ ਆਨਸਰ ਦੇ ਹੀ ਦੇਣਾ, ਤੁਹਾਡਾ ਦਿਮਾਗ ਓਨਾ ਬੋਝ ਲੈ ਹੀ ਨਹੀਂ ਰਿਹਾ। ਤੇ ਜਦੋਂ ਦਿਮਾਗ ਹੁਣ ਇੱਥੇ ਬੋਝ ਬੋਝ ਨਹੀਂ ਲੈ ਰਿਹਾ, ਦੋ ਸਾਲ ਆਰਾਮ ਨਾਲ ਕੋਈ ਬੈੱਡ ਤੇ ਪੈ ਕੇ, ਕੋਈ ਬਾਸੀਆਂ ਮਾਰਦਾ, ਕੋਈ ਵੈਸੇ ਹੈੱਡਫੋਨ ਲਾ ਕੇ ਵਾਕ ਕਰਦਾ, ਕਲਾਸ ਲਾਉਂਦਾ ਹੋਊਗਾ, ਹਨਾ। ਤੇ ਪੇਪਰ ਦੇ ਵਿੱਚ ਜਦੋਂ ਤੁਹਾਨੂੰ ਦੋ ਘੰਟੇ ਪਹਿਲਾਂ ਅੰਦਰ ਬਿਠਾਉਂਦੇ ਨੇ, ਫਿਰ ਦੋ ਘੰਟੇ ਕਹਿੰਦੇ ਨੇ ਛੇਤੀ ਤੋਂ ਛੇਤੀ ਇੱਕ ਸੌ ਵੀਹ ਸਵਾਲ ਇਹ ਕਰੋ, ਤੇ ਉਦੋਂ ਕਿੱਡਾ ਬੋਝ ਹੁੰਦਾ ਪੁੱਤ ਤੁਹਾਡੇ ਦਿਮਾਗ ਤੇ। ਤਾਂ ਹੁਣ ਹੀ ਛੋਟਾ ਛੋਟਾ ਬੋਝ ਲੈਣਾ ਸਟਾਰਟ ਕਰ ਲਓ। ਪਹਿਲਾਂ ਵੀਹ ਵੀਹ ਸਵਾਲ ਕਰੋ, ਫਿਰ ਪੈਂਤੀ ਪੈਂਤੀ ਸਵਾਲ ਕਰੋ, ਫਿਰ ਸੌ ਸੌ ਨੰਬਰਾਂ ਦੇ ਮੌਕ ਟੈਸਟ ਲਾਓ। ਉਹ ਦਿਮਾਗ ਨੂੰ ਉਸ ਆਦਤ 'ਚ ਪਾਓ। ਜਿਵੇਂ ਹੁਣ ਕੋਈ ਕੁ ਬੱਚੇ ਹੁੰਦੇ ਨੇ ਤੁਹਾਡੇ, ਜਿਵੇਂ ਪੰਜਾਬ ਪੁਲਿਸ ਜਾਂ ਕੁਛ ਵੀ ਟਰਾਇਲ ਦੀ ਤਿਆਰੀ ਕਰਦੇ ਨੇ, ਉਹਨਾਂ ਦੀ ਜਦੋਂ ਡੇਟ ਆ ਜਾਂਦੀ ਆ ਕਿ ਤੁਹਾਡਾ ਟਰਾਇਲ ਮਾਰਨਿੰਗ ਆ ਜਾਂ ਈਵਨਿੰਗ ਆ, ਤਾਂ ਉਹ ਜੋ ਵੀ ਰਨਿੰਗ ਹੁੰਦੀ ਆ ਤੁਹਾਡੀ ਅੱਠ ਸੌ ਰਨਿੰਗ ਹੁੰਦੀ ਆ, ਸੋਲਾਂ ਸੌ ਰਨਿੰਗ ਹੁੰਦੀ ਆ, ਤਾਂ ਉਸ ਟਾਈਮ ਤੇ ਉਹ ਪ੍ਰੈਕਟਿਸ ਕਰਨੀ ਸਟਾਰਟ ਕਰ ਦਿੰਦੇ ਨੇ। ਉਹ ਘੱਟ ਤੋਂ ਘੱਟ ਤਿੰਨ ਤੋਂ ਚਾਰ ਮਹੀਨੇ ਪ੍ਰੈਕਟਿਸ ਕਰਦੇ ਨੇ ਕਿ ਉੱਥੇ ਜਾ ਕੇ ਰਨਿੰਗ ਤੁਸੀਂ ਕੱਢ ਲਓ, ਠੀਕ ਆ। ਆਪਦੇ ਸਰੀਰ, ਤੁਹਾਡਾ ਸਰੀਰ, ਤੁਹਾਡੀਆਂ ਲੱਤਾਂ 'ਚ ਉਨੀ ਕੁ ਜਾਨ ਹੋਵੇ, ਵੱਡੀ ਪਲਾਂਘ ਉਸ ਤਰੀਕੇ ਨਾਲ ਹੋਵੇ, ਟਾਈਮ ਦਾ ਮੈਨੇਜਮੈਂਟ ਹੋ ਜੇ ਉਸ ਤਰੀਕੇ ਨਾਲ। ਜਿਹੜੇ ਤੁਸੀਂ ਹੋ, ਜਿਨ੍ਹਾਂ ਨੇ ਉੱਥੇ ਗੋਲੇ ਜਿਹੇ ਭਰ ਕੇ ਆਉਣੇ ਹੁੰਦੇ ਆ, ਤੁਸੀਂ ਵੀ ਪ੍ਰੈਕਟਿਸ ਕਰਿਆ ਕਰੋ, ਠੀਕ ਆ। ਬਹੁਤ ਬੱਚੇ ਹੁੰਦੇ ਨੇ ਜਦੋਂ ਆਪਾਂ ਕਹਿੰਦੇ ਕਿ ਤੁਸੀਂ ਮੌਕ ਕਿੰਨੇ ਕੁ ਲਾਈ, ਮੌਕ ਤਾਂ ਅਸੀਂ ਲਾਈ ਨੀ ਗੇ, ਇਹਦਾ ਕੋਈ ਗੱਲ ਨਹੀਂ ਹੋਈਦਾ। ਘੱਟ ਤੋਂ ਘੱਟ ਦਿਮਾਗ ਤੇ ਬੋਝ ਦਿਆ ਕਰੋ, ਠੀਕ ਆ। ਉਹਨੂੰ ਇੱਕ ਆਦਤ ਪਾਓ ਦਿਮਾਗ ਨੂੰ। ਤੁਹਾਨੂੰ ਦਿਮਾਗ ਜਿੱਦਾਂ ਇੱਥੇ ਲੱਤਾਂ ਨੂੰ ਤੇ ਇੱਕ ਬੋਝ ਪਾਇਆ ਜਾਂਦਾ ਨਾ, ਭੱਜ ਭੱਜ ਕੇ ਤਿਆਰੀ ਕਰੀ ਜਾਂਦੀ, ਉਵੇਂ ਦਿਮਾਗ ਤੇ ਵੀ ਰੱਖੋ। ਤਾਂ ਕਦੇ ਵੀ ਸਿੱਧੀ ਵੀਡੀਓ ਨਹੀਂ ਲਾਉਣੀ, ਪਹਿਲਾਂ ਪੀਡੀਐਫ ਕੱਢਣੀ ਆ, ਉਹਦੇ ਵਿੱਚ ਪਹਿਲਾਂ ਆਪ ਨੇ ਆਨਸਰ ਕਰਨੇ ਆ, ਫਿਰ ਆ ਕੇ ਮੈਚ ਕਰਨੇ ਆ, ਫਿਰ ਦੇਖਣਾ ਕਿ ਸਟੇਟਮੈਂਟ ਪੜ੍ਹਨ 'ਚ ਗਲਤੀ ਹੋਈ ਸੀ, ਕਿੱਥੇ ਕੀ ਗਲਤੀ ਹੋਈ ਸੀ, ਫਿਰ ਮੈਚ ਕਰੋ, ਫਿਰ ਉਹਦਾ ਪ੍ਰਿੰਟ ਆਊਟ ਨਹੀਂ ਲੈਣਾ, ਠੀਕ ਆ। ਜਦੋਂ ਆਪਣੀਆਂ ਦਸ ਤੋਂ ਬਾਰਾਂ ਕਲਾਸਾਂ ਹੋ ਜਾਇਆ ਕਰਨਗੀਆਂ, ਉਹਨੂੰ ਜਿਹਦਾ ਕਿ ਇੱਕ ਬੈਸਟ ਪੀਡੀਐਫ ਮਤਲਬ ਪ੍ਰਿੰਟ ਨਿਕਲ ਜੇ ਹਨਾ, ਉਹ ਅਸੀਂ ਤੁਹਾਨੂੰ ਦਿਆ ਕਰਾਂਗੇ। ਉਹਦਾ ਪ੍ਰਿੰਟ ਆਊਟ ਕਰਕੇ ਦੁਬਾਰੇ ਫਿਰ ਉਹ ਕਰਨੀ ਆ, ਦੁਬਾਰੇ ਫਿਰ ਉਹ ਪੈਂਤੀ ਜਿਹੜੇ ਸਵਾਲ ਤੁਹਾਡੇ ਮੰਨ ਲਓ ਕਿ ਦਸ ਦਿਨ ਹੋ ਗਏ ਤਾਂ ਸਾਢੇ ਤਿੰਨ ਸੌ ਸਵਾਲ ਹੋ ਗਿਆ, ਠੀਕ ਆ। ਤਾਂ ਉਹਦੇ ਉਹਦੇ ਉੱਤੇ ਦੁਬਾਰੇ ਫਿਰ ਪ੍ਰੈਕਟਿਸ ਕਰੋ ਬਾਰ-ਬਾਰ, ਠੀਕ ਆ। ਫਿਰ ਕੋਈ ਆਨਸਰ ਗਲਤ ਹੁੰਦਾ, ਫਿਰ ਆਪਦੀ ਰਫ ਕਾਪੀ ਕਰਕੇ ਚੈੱਕ ਚੱਕ ਕੇ ਉਹਨੂੰ ਕਰੋ। ਤਾਂ ਘੱਟ ਤੋਂ ਘੱਟ ਇਸ ਚੱਕਰ 'ਚ ਤੁਹਾਡੇ ਤਿੰਨ ਤੋਂ ਚਾਰ ਰਿਵੀਜ਼ਨਾਂ ਹੋ ਜਾਣਗੀਆਂ, ਠੀਕ ਆ। ਤੇ ਆਪ ਦਾ ਵੀ ਜਦੋਂ ਦੂਜੇ ਦਿਨ ਤੁਸੀਂ ਟੈਸਟ ਕਰਿਆ, ਤੁਹਾਨੂੰ ਪਤਾ ਲੱਗੂ ਕਿ ਪਿੱਛੇ ਕੱਲ੍ਹ ਵਾਲੇ 'ਚ ਮੈਂ ਸਟੇਟਮੈਂਟ ਗਲਤ ਪੜ੍ਹ ਲਈ ਸੀ, ਜਾਂ ਮੈਂ ਗਲਤੀ ਦੇ ਵਿੱਚ ਮਤਲਬ ਪਹਿਲੇ ਦਸ ਕੁ ਸਵਾਲ ਤਾਂ ਠੀਕ ਹੋ ਜਾਂਦੇ ਨੇ, ਬਾਰ੍ਹਵੇਂ ਤੇਰੇ ਤੇਰ੍ਹਵੇਂ ਤੇ ਦਿਮਾਗ ਵੀ ਸਾਥ ਜਿਹਾ ਛੱਡ ਜਾਂਦਾ ਹਨਾ। ਉੱਥੇ ਫਿਰ ਤੁਸੀਂ ਆਪਣੇ ਦਿਮਾਗ ਨੂੰ ਵੀ ਕਾਬੂ 'ਚ ਰੱਖੋਗੇ ਕਿ ਅੱਜ ਦਾ ਮੈਂ ਪੈਂਤੀ ਦੇ ਵਿੱਚੋਂ ਤੀਹ ਠੀਕ ਕਰਨੀ ਕਰਨੇ ਆ, ਜਾਂ ਵੀਹ ਦੇ ਵਿੱਚੋਂ ਮੈਂ ਅਠਾਰਾਂ ਜਾਂ ਸਤਾਰਾਂ ਦਾ ਠੀਕ ਕਰਨੇ ਹੀ ਕਰਨੇ ਆ। ਓਕੇ, ਤਾਂ ਟੈਲੀਗ੍ਰਾਮ ਤੇ ਜੁੜੋ। ਟੈਲੀਗ੍ਰਾਮ ਇੱਕ ਸਟਾਰਟਿੰਗ ਦੇ ਵਿੱਚ ਸੀਗਾ ਮਤਲਬ Pratap Academy ਦੇ ਨਾਮ ਤੋਂ, ਇੱਕ ਹੈਗਾ ਪੰਜਾਬੀ ਮਾਂ ਬੋਲੀ, ਪੰਜਾਬੀ ਮਾਂ ਬੋਲੀ, ਉੱਥੇ ਵੀ ਆਪਾਂ ਪੀਡੀਐਫ ਪਾਉਣੇ ਆ, ਠੀਕ ਆ। ਉੱਥੇ ਕੋਈ ਵੀ ਹੁੰਦਾ ਤੁਸੀਂ ਕਮੈਂਟ ਦੇ ਵਿੱਚ ਪੁੱਛਦੇ ਹੋ ਤਾਂ ਉੱਥੇ ਆਪਾਂ ਆਨਸਰ ਵੀ ਕਰਦੇ ਆ। ਉੱਥੇ ਬਾਕੀ ਵੀ ਚੀਜ਼ਾਂ ਦੀ ਪੀਡੀਐਫ ਵਗੈਰਾ ਮਿਲਦੀ ਆ, ਕੋਈ ਡਾਊਟ ਹੁੰਦਾ ਬੱਚੇ ਉੱਥੇ ਆ ਕੇ ਪੁੱਛ ਲੈਂਦੇ ਨੇ। ਬਾਕੀ ਜਿਨ੍ਹਾਂ ਨੇ ਗੱਲ ਕਰਨੀ ਆ, ਦੋ ਜੂਨ ਤੋਂ ਅਕੈਡਮੀ ਵਾਲੇ ਨੰਬਰਾਂ ਤੇ ਇੱਕ ਵਾਰੀ ਕਰਕੇ ਜੋ ਵੀ ਆਪਣਾ ਹਨਾ, ਕਿ ਕਿਸੇ ਬੱਚੇ ਨੇ ਜਿਵੇਂ ਜ਼ੀਰੋ ਤੋਂ ਤਿਆਰੀ ਸਟਾਰਟ ਕਰਨੀ ਆ ਜਾਂ ਕਿਸੇ ਦੋ ਚਾਰ ਨੰਬਰਾਂ ਕਰਕੇ ਰਹਿ ਜਾਂਦਾ, ਤਾਂ ਜਿੰਨੀ ਵੀ ਹੋ ਸਕੇ ਆਪਾਂ ਹੈਲਪ ਕਰਾਂਗੇ। ਓਕੇ, ਤਾਂ ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ।